Pratap Academy ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੀ ਕਲਾਸ ਦੇ ਵਿੱਚ ਅਸੀਂ ਲੈਤੇ ਨੇ ਤੁਹਾਡੇ ਪੰਜਾਬ ਪੁਲਿਸ ਦੇ P Y Q, ਨਾਲ ਸਾਡੇ ਕੋਲੇ ਹੈਗੇ ਨੇ P triple S B ਦੋ ਹਜ਼ਾਰ ਇੱਕੀ ਤੋਂ ਆਪਾਂ ਚੱਕੇ ਨੇ ਤੁਹਾਡੇ ਪੰਜਾਬੀ ਵਿਆਕਰਨ ਦੇ P Y Q, ਤੇ ਨਾਲ ਤੁਹਾਡੇ ਕੋਲੇ ਲਾਸਟ ਦੇ ਵਿੱਚ ਮਿਲੂਗੀ ਤੁਹਾਨੂੰ Punjab G K. Okay, screen ਤੇ ਪਹਿਲਾ ਸਵਾਲ ਹੈਗਾ ਤੁਹਾਡਾ, ਹੇਠ ਲਿਖਿਆਂ ਵਿੱਚੋਂ ਸ਼ੁੱਧ ਸ਼ਬਦ ਚੁਣੋ। ਤਾਂ ਇਹਨਾਂ ਚਾਰਾਂ ਦੇ ਵਿੱਚੋਂ ਜਿਹੜਾ ਗਜ਼ਲ ਆ, ਗਜ਼ਲ ਦੇ ਸਹੀ ਸਪੈਲਿੰਗ ਵਾਲਾ ਸ਼ਬਦ ਚੁਣਨਾ ਤੁਸੀਂ। ਓਕੇ, ਇੱਕ ਵਾਰੀ ਵੀਡੀਓ ਰੋਕ ਕੇ ਆਨਸਰ ਕਰੋ, ਨਾਲ ਨਾਲ ਬਾਕੀ ਨੋਟ ਕਰ ਲਓ। ਇੱਕ ਤੁਹਾਡੇ ਕੋਲ ਮਤਲਬ ਸ਼ਬਦ ਆਉਂਦਾ ਸੌਰਾ, ਜਿਹੜਾ ਬਹੁਤ ਵਾਰ ਪੁੱਛਿਆ ਹੋਇਆ, ਸੌਰਾ ਸ਼ਬਦ ਦੇ ਸਹੀ ਸਪੈਲਿੰਗ। ਇੱਕ ਹੁੰਦਾ ਬੋਟੀ, ਬੋਟੀ ਸ਼ਬਦ ਦੇ ਸਹੀ ਸਪੈਲਿੰਗ। ਓਕੇ, ਹਵਾ ਦਾ ਜਦੋਂ ਹਵਾਵਾਂ ਬਣਾਉਣੇ ਆਪਾਂ, ਬਹੁਵਚਨ ਬਣਾਉਣੇ ਆ, ਸਹੀ ਸਪੈਲਿੰਗ, ਤੇ ਤੁਹਾਡਾ ਸ਼ਾਮਾਂ ਦਾ ਸਹੀ ਸਪੈਲਿੰਗ। ਓਕੇ, ਇਹ ਚਾਰੇ ਨੋਟ ਕਰ ਲਓ, ਇਹ ਬਹੁਤ ਵਾਰ ਆਏ ਹੋਏ ਨੇ। ਤਾਂ ਗਜ਼ਲ ਦਾ ਜਿਹੜੇ ਸਹੀ ਸਪੈਲਿੰਗ ਨੇ ਉਹ ਹੋਣਾ ਸੀਗਾ ਇਹ ਵਾਲੇ ਗਜ਼ਲ। ਜੇ ਪੁੱਛ ਲੈਣ ਜਿਹੜਾ ਗਜ਼ਲ ਸ਼ਬਦ ਆ ਉਹ ਕਿਹੜੀ ਭਾਸ਼ਾ ਦਾ, ਗਜ਼ਲ ਸ਼ਬਦ ਹੈਗਾ ਸਾਡਾ ਅਰਬੀ ਭਾਸ਼ਾ ਦਾ ਸ਼ਬਦ। ਓਕੇ, ਆਧੁਨਿਕ ਪੰਜਾਬੀ ਕਾਵਿ ਦੇ ਵਿੱਚ ਗਜ਼ਲ ਦੇ ਪਿਤਾ ਕਿਹਨੂੰ ਕਿਹਾ ਜਾਂਦਾ? ਉਹ ਕਿਹਾ ਜਾਂਦਾ ਮੋਹਨ ਸਿੰਘ ਨੂੰ। ਜਿਹੜਾ ਗਜ਼ਲ ਆ ਇਹ ਸੀਗਾ ਸਾਡਾ ਮੱਧਕਾਲ ਪੰਜਾਬੀ ਕਾਵਿ ਦੇ ਵਿੱਚ ਹੀ ਸਾਨੂੰ ਮਿਲਦਾ, ਮੱਧਕਾਲ ਦੇ ਵਿੱਚ ਜ਼ਿਆਦਾ ਫੇਮਸ ਸੀਗਾ ਤੇ ਅੱਜ ਕੱਲ੍ਹ ਇਹਦੀ ਕੀ ਇੰਨਾ ਨਹੀਂ ਹੈਗਾ ਗਜ਼ਲ ਦਾ। ਓਕੇ, ਤਾਂ ਇਹਦਾ ਵਿੱਚ ਗਜ਼ਲ ਸ਼ਬਦ ਦਾ ਜਿਹੜਾ ਅਰਬੀ ਮੀਨਿੰਗ ਆਏਗਾ ਉਹ ਕੀ ਆ? ਆਪਣੇ ਕਿਸੇ ਵੀ ਪਿਆਰੇ ਨਾਲ, ਚਾਹੇ ਉਹ ਮੇਲ ਹੋਵੇ ਚਾਹੇ ਫੀਮੇਲ ਹੋਵੇ, ਉਹਦੀ ਸਿਫਤ ਕਰਨੀ। ਓਕੇ, ਤਾਂ ਉਹ ਹੈਗਾ ਗਜ਼ਲ ਸ਼ਬਦ ਦਾ ਮੀਨਿੰਗ। ਮੈਂ ਆਪ ਉਸ ਨੂੰ ਚਾਹ ਪਾਰਟੀ ਤੇ ਛੱਡਣ ਗਿਆ, ਵਾਕ ਵਿੱਚ ਆਪ ਜਿਹੜਾ ਸ਼ਬਦ ਆਇਆ ਦੀ ਕਿਸਮ ਦੱਸੋ। ਤਾਂ ਜਿਹੜਾ ਆਪ ਸ਼ਬਦ ਆ ਉਹਦੀ ਕੀ ਕਿਸਮ ਆ? ਆਪ ਸ਼ਬਦ। ਓਕੇ, ਤਾਂ ਉਹਨੂੰ ਛੱਡਣ ਗਈ, ਆਪਣੇ ਆਪ ਵਿੱਚ ਕੰਪਲੀਟ ਵਾਕ ਆ। ਮੈਂ, ਮੈਂ ਵੀ ਕੀ ਇੱਕ ਪੜਨਾਮ ਆ। ਓਕੇ, ਕਿਸੇ ਵੀ ਪੜਨਾਮ ਨਾਲ ਆ ਕੇ ਜਦੋਂ ਕੋਈ ਸ਼ਬਦ ਉਹਦੀ ਨਿੱਜਤਾ ਦੱਸਦਾ, ਓਕੇ, ਉਹਨੂੰ ਆਪਾਂ ਕਹਿੰਦੇ ਹਾਂ ਨਿੱਜਵਾਚਕ ਪੜਨਾਮ। ਪੜਨਾਮ ਸਾਡੇ ਕੋਲ ਕੀ ਆ? ਸ਼ਬਦ ਸ਼੍ਰੇਣੀ, ਜਿਹੜਾ ਹੁੰਦਾ ਸਾਡੇ ਕੋਲ ਛੇ ਤਰ੍ਹਾਂ ਦਾ। ਓਕੇ, ਪੁਰਖਵਾਚਕ ਪੜਨਾਮ ਸਾਡੇ ਕੋਲੇ ਹੁੰਦਾ ਤਿੰਨ ਤਰ੍ਹਾਂ ਦਾ। ਜੇ ਉਹ ਪੁੱਛ ਲੈਂਦੇ ਕਿ ਜਿਹੜਾ ਮੈਂ ਆ ਸ਼ਬਦ ਇਹ ਪੁਰਖਵਾਚਕ ਆ। ਓਕੇ, ਪੁਰਖਵਾਚਕ ਦੇ ਵਿੱਚ ਵੀ ਕਿਹੜਾ ਪੁਰਖ ਆ? ਓਕੇ, ਜਿਵੇਂ ਮੈਂ ਜਿਹੜਾ ਗੱਲ ਕਰ ਰਿਹਾ ਹੁੰਦਾ ਉਹ ਹੁੰਦਾ ਪਹਿਲਾ ਪੁਰਖ, ਤੁਸੀਂ ਦੂਜਾ ਪੁਰਖ, ਤੂੰ ਤੋਂ ਤੁਸੀਂ। ਓਕੇ, ਤਾਂ ਉਹ ਇਹ ਹੁੰਦਾ ਸਾਡਾ ਤੀਜਾ ਪੁਰਖ। ਓਕੇ, ਤਾਂ ਜਿਹੜਾ ਮੈਂ ਸ਼ਬਦ ਸੀਗਾ ਉਹ ਪੁਰਖਵਾਚਕ ਪੜਨਾਮ ਸੀ। ਪੁਰਖਵਾਚਕ ਚ ਵੀ ਕਿਹੜਾ ਪੜਨਾਮ ਸੀ? ਪਹਿਲਾ ਪੁਰਖਵਾਚਕ ਪੜਨਾਮ। ਜਿਸ ਕੁੜੀ ਵਿੱਚ ਮੁੰਡਿਆਂ ਵਾਲੀਆਂ ਆਦਤਾਂ ਹੋਣ ਉਸ ਨੂੰ ਕੀ ਆਖਦੇ ਹਨ? ਓਕੇ, ਇਹ ਤੁਹਾਡਾ ਸੀਗਾ ਦੋ ਹਜ਼ਾਰ ਇੱਕੀ ਦੇ ਵਿੱਚ ਪੀ ਟੀ ਪਲੱਸ ਪੀ ਦਾ। ਓਕੇ, ਤਾਂ ਉਹਨੂੰ ਕਹਿੰਦੇ ਆਪਾਂ ਮਾਹੀ ਮੁੰਡਾ। ਦਬਾਬੀਆ ਸ਼ਬਦ ਵਿੱਚ ਪਛੇਤਰ ਹੈ, ਤਾਂ ਇਹ ਸ਼ਬਦ ਦੇ ਵਿੱਚ ਕਿਹੜਾ ਪਛੇਤਰ ਦੀ ਵਰਤੋਂ ਕੀਤੀ ਹੋਈ ਆ? ਓਕੇ, ਇਹਦੇ ਵਿੱਚ ਜਿਹੜਾ ਦਬਾਬ ਸ਼ਬਦ ਪੁੱਛ ਲੈਣ, ਸਿੰਪਲ ਹੀ ਦਬਾਬ ਸ਼ਬਦ ਪੁੱਛ ਲੈਣ। ਓਕੇ, ਤਾਂ ਇਹ ਹੈਗਾ ਸਾਡਾ ਫਾਰਸੀ ਭਾਸ਼ਾ ਦਾ ਸ਼ਬਦ, ਜਿਹਦਾ ਮੀਨਿੰਗ ਹੁੰਦਾ ਦੋ ਆਬ। ਆਬ ਦਾ ਮੀਨਿੰਗ ਕੀ ਹੈਗਾ? ਪਾਣੀ। ਦੋ ਪਾਣੀਆਂ ਦੇ ਵਿਚਕਾਰ ਜਿਹੜੀ ਵੀ ਮਤਲਬ ਜਗ੍ਹਾ ਹੁੰਦੀ ਆ, ਕਿਹੜੇ ਦੋ ਪਾਣੀ? ਇੱਕ ਹੁੰਦਾ ਸਾਡਾ ਬਿਆਸ, ਤੇ ਇੱਕ ਸਾਡਾ ਦਰਿਆ ਸਤਲੁਜ। ਓਕੇ, ਕਿੰਨੇ ਜ਼ਿਲ੍ਹੇ ਆਉਂਦੇ ਨੇ ਦੁਆਬ ਸ਼ਬਦ ਦੇ ਵਿੱਚ? ਸੌਰੀ, ਦੁਆਬ ਜਿਹੜਾ ਉਪ ਖੇਤਰ ਆ ਸਾਡੇ ਕੋਲੇ, ਉਹਦੇ ਵਿੱਚ ਕਿੰਨੇ ਜ਼ਿਲ੍ਹੇ ਆਉਂਦੇ ਨੇ? ਉਹਦੇ ਵਿੱਚ ਆਉਂਦੇ ਨੇ ਸਾਡੇ ਟੋਟਲ ਚਾਰ ਜ਼ਿਲ੍ਹੇ। ਕਿਹੜੇ ਚਾਰ ਜ਼ਿਲ੍ਹੇ? ਇੱਕ ਜਲੰਧਰ ਆਉਂਦਾ, ਕਪੂਰਥਲਾ ਆਉਂਦਾ, ਨਵਾਂ ਸ਼ਹਿਰ ਤੇ ਹੁਸ਼ਿਆਰਪੁਰ। ਓਕੇ, ਜਿਹੜਾ ਕਪੂਰਥਲਾ ਇਹ ਅੱਗੇ ਦੋ ਹਿੱਸਿਆਂ ਦੇ ਵਿੱਚ ਵੰਡਿਆ, ਕੱਲਾ ਸਾਡਾ ਇੱਕ ਜ਼ਿਲ੍ਹਾ ਤੇਈ ਦੇ ਵਿੱਚ ਸਾਡਾ ਇੱਕ ਜ਼ਿਲ੍ਹਾ ਜਿਹੜਾ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ। ਓਕੇ, ਤਾਂ ਜਿਹੜਾ ਦੁਆਬੀ ਆ ਇਹਦੇ ਵਿੱਚ ਪਿਛੇਤਰ ਲੱਗਿਆ ਹੋਇਆ। ਓਕੇ, ਤਾਂ ਉੱਥੋਂ ਦੇ ਰਹਿਣ ਵਾਲੇ ਲੋਕ ਆ। ਇਹ ਹੈਗਾ ਫਾਰਸੀ ਭਾਸ਼ਾ ਦਾ। ਇਹਦੇ ਵਿੱਚ ਜਿਹੜੀ ਸਾਡੀ ਉਪਭਾਸ਼ਾ ਦਵਾ, ਸਾਡੇ ਕੋਲ ਟੋਟਲ ਕਿੰਨੇ ਆ? ਚਾਰ ਉਪਭਾਸ਼ਾ ਦਾ। ਜਿਹੜੀ ਦੁਆਬੀ ਉਪਭਾਸ਼ਾ, ਇਹਦੇ ਵਿੱਚ ਬਾਵੇ ਦੀ ਥਾਂ ਤੇ ਹਮੇਸ਼ਾ ਬੱਬਾ ਬੋਲਿਆ ਜਾਂਦਾ। ਓਕੇ, ਜਿਵੇਂ ਬਾਵੇ ਦੀ ਥਾਂ ਤੇ ਮੰਮਾ ਕਿੱਥੇ ਬੋਲਿਆ ਜਾਂਦਾ? ਮਲਵਈ ਦੇ ਵਿੱਚ ਬੋਲਿਆ ਜਾਂਦਾ। ਇੱਥੇ ਬਾਵੇ ਦੀ ਥਾਂ ਤੇ ਬੱਬਾ ਬੋਲਿਆ ਜਾਂਦਾ। ਹੇਠ ਲਿਖਿਆਂ ਵਿੱਚੋਂ ਪਦਾਰਥਵਾਚਕ ਵਸਤੂਵਾਚਕ ਨਾਮ ਦੱਸੋ। ਤਾਂ ਇਹਨਾਂ ਚਾਰਾਂ ਦੇ ਵਿੱਚ ਨਾਮ ਦੱਸਣਾ। ਨਾਮ ਸਾਡੇ ਕੋਲ ਕਿੰਨੇ ਤਰ੍ਹਾਂ ਦਾ? ਪੰਜ, ਪੰਜ ਤਰ੍ਹਾਂ ਦਾ। ਇਹਨਾਂ ਦੇ ਵਿੱਚੋਂ ਚਾਰਾਂ ਦੇ ਵਿੱਚੋਂ ਪਦਾਰਥਵਾਚਕ ਜਾਂ ਵਸਤੂਵਾਚਕ ਨਾਮ ਕਿਹੜਾ? ਦੁੱਧ, ਸਰੈਣੀ, ਗਾਂ ਜਾਂ ਧਰਤੀ। ਓਕੇ, ਧਰਤੀ ਸਾਡੇ ਕੋਲ ਇੱਕ ਹੀ ਆ, ਤਾਂ ਇੱਕ ਹੀ ਹੋ ਗਿਆ, ਖਾਸ ਨਾਮ ਹੋ ਗਿਆ। ਗਾਂ ਸਾਡੇ ਕੋਲ ਜਾਤੀਵਾਚਕ ਹੋ ਗਿਆ ਜਾਂ ਆਮ ਨਾਮ ਵੀ ਕਹਿ ਸਕਦੇ ਇਹਨੂੰ, ਆਮ ਨਾਮ। ਓਕੇ, ਸਰੈਣੀ ਸਾਡੇ ਕੋਲ ਇਕੱਠਵਾਚਕ ਹੋ ਗਿਆ, ਜਿਵੇਂ ਸਰੈਣੀ ਹੋ ਗਿਆ, ਜੱਥਾ ਹੋ ਗਿਆ, ਫੌਜ ਹੋ ਗਿਆ। ਦੁੱਧ, ਜਿਹੜੇ ਵੀ ਸ਼ਬਦ ਦੇ ਅੱਗੇ ਸਾਨੂੰ ਕਿਸੇ ਨਾ ਕਿਸੇ ਇਕਾਈ ਦੀ ਲੋੜ ਪਵੇ, ਇੱਕ ਲੀਟਰ ਦੁੱਧ, ਦੋ ਲੀਟਰ ਦੁੱਧ, ਇੱਕ ਕਿਲੋ ਰੇਤ, ਇੱਕ ਕਿਲੋ ਖੰਡ, ਇੱਕ ਮੀਟਰ ਕੱਪੜਾ। ਓਕੇ, ਉਹ ਹੁੰਦੇ ਸਾਡੇ ਪਦਾਰਥਵਾਚਕ। ਜਿਸ ਕਿਰਿਆ ਦਾ ਕਰਤਾ ਕੰਮ ਆਪ ਨਾ ਕਰੇ ਸਗੋਂ ਕਿਸੇ ਦੂਜੇ ਕੋਲੋਂ ਕਰਵਾਵੇ, ਉਹ ਕਿਰਿਆ ਕਿਹੜੀ ਹੁੰਦੀ ਆ? ਤਾਂ ਉਹ ਕਿਰਿਆ ਨੂੰ ਆਪਾਂ ਕਿਹੜੀ ਕਿਰਿਆ ਆਖਾਂਗੇ? ਜਿਹਦੇ ਵਿੱਚ ਕਰਤਾ ਆਪ ਕੰਮ ਨਹੀਂ ਕਰ ਰਿਹਾ। ਓਕੇ, ਤਾਂ ਸਾਡੇ ਕੋਲੇ ਕੰਮ ਕਰਨ ਵਾਲੇ ਨੂੰ ਕੀ ਕਹਿੰਦੇ ਆ? ਕਰਤਾ। ਜਿਹਦੇ ਉੱਪਰ ਕੰਮ ਹੋ ਰਿਹਾ ਹੋਵੇ, ਰਾਮ ਕਿਤਾਬ ਪੜ੍ਹ ਰਿਹਾ ਹੈ, ਓਕੇ, ਉਹਨੂੰ ਕਹਿੰਦੇ ਆਪਾਂ ਕਰਮ, ਤੇ ਲਾਸਟ ਦੇ ਵਿੱਚ ਆਉਂਦੀ ਸਾਡੀ ਕਿਰਿਆ। ਓਕੇ, ਹੁਣ ਜਿਹੜਾ ਵੀ ਕਰਤਾ ਉਹ ਆਪ ਨਹੀਂ ਕੰਮ ਕਰ ਰਿਹਾ, ਉਹ ਕਿਸੇ ਦੂਜੇ ਤੋਂ ਕੰਮ ਕਰਵਾ ਰਿਹਾ। ਰਾਮ ਸ਼ਾਮ ਤੋਂ ਖੇਤ ਦੀ ਸਫਾਈ ਕਰਵਾ ਰਿਹਾ। ਓਕੇ, ਰਾਮ ਸ਼ਾਮ ਤੋਂ ਕੰਮ ਕਰਵਾ ਰਿਹਾ, ਠੀਕ ਆ, ਉਹ ਆ ਕਰਮੀ ਕਿਰਿਆ ਹੋਗੀ। ਇਹਦੇ ਵਿੱਚ ਹੁੰਦੀ ਹੈ ਜਿਹਦੇ ਵਿੱਚ ਕਰਮ ਨਾ ਹੋਵੇ, ਸਿਰਫ ਕਰਤਾ ਹੋਵੇ ਤੇ ਕਿਰਿਆ ਹੋਵੇ। ਪਿਛਲੀ ਕਲਾਸ 'ਚ ਆਪਾਂ ਦੇਖਿਆ ਸੀ ਨਾ ਵਾਕ ਦਾ ਜ਼ਰੂਰੀ ਅੰਗ ਕਿ ਜਿਹਦੇ ਬਿਨਾਂ ਆਪਾਂ ਵਾਕ ਦੀ ਕਲਪਨਾ ਵੀ ਨਹੀਂ ਕਰ ਸਕਦੇ, ਉਹ ਹੁੰਦੀ ਹੈ ਸਾਡੀ ਕਿਰਿਆ। ਕਿਰਿਆ ਤੋਂ ਬਿਨਾਂ ਵਾਕ ਅਧੂਰਾ। ਸਕਰਮਕ ਕਿਰਿਆ ਜਿਹਦੇ ਵਿੱਚ ਕਰਮ ਹੋਵੇ, ਕਰਮ ਸਹਿਤ, ਇਹ ਇਹ ਵੀ ਬਹੁਤ ਪੁੱਛਦੇ ਨੇ ਸਟੇਟਮੈਂਟਾਂ ਪਾ ਪਾ ਕੇ। ਪ੍ਰੇਰਨਾਰਥੀ ਕਿਰਿਆ ਜਾਂ ਸੰਯੁਕਤ ਕਿਰਿਆ। ਪ੍ਰੇਰਨਾਰਥੀ ਕਿਰਿਆ ਹੁੰਦੀ ਆ ਜਿਹਦੇ ਵਿੱਚ ਕਰਤਾ ਆਪ ਕੰਮ ਨਹੀਂ ਕਰ ਰਿਹਾ, ਕਰਤਾ ਆਪ ਕੰਮ ਨਹੀਂ ਕਰ ਰਿਹਾ, ਕਿਸੇ ਦੂਜੇ ਤੋਂ ਕੰਮ ਕਰਵਾ ਰਿਹਾ। ਓਕੇ, ਦੂਹਰੀ ਪ੍ਰੇਰਨਾਰਥੀ ਕਿਰਿਆ, ਕਰਤਾ ਆਪ ਕੰਮ ਨਹੀਂ ਕਰ ਰਿਹਾ, ਦੂਜੇ ਨੂੰ ਕਹਿ ਕੇ ਤੀਜੇ ਤੋਂ ਕੰਮ ਕਰਵਾ ਰਿਹਾ, ਦੂਜੇ ਨੂੰ ਕਹਿ ਕੇ ਤੀਜੇ ਤੋਂ ਕੰਮ ਕਰਵਾਵੇ।
ਮਹਾਰਾਜਾ ਰਣਜੀਤ ਸਿੰਘ ਜੀ ਤੋਂ ਬਾਅਦ ਲਾਹੌਰ ਦਾ ਰਾਜਾ ਕੌਣ ਬਣਿਆ? ਓਕੇ, ਇਹਨਾਂ ਚਾਰਾਂ ਦੇ ਵਿੱਚ ਦੱਸੋ ਲਾਹੌਰ ਦਾ ਰਾਜਾ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਕੌਣ ਬਣਿਆ? ਮਹਾਰਾਜਾ ਰਣਜੀਤ ਸਿੰਘ ਕਿਹੜੀ ਮਿਸਲ ਨਾਲ ਸੀ? ਸ਼ੁਕਰਚੱਕੀਆ ਮਿਸਲ ਨਾਲ ਸੰਬੰਧ ਸਨ। ਦਲੀਪ ਸਿੰਘ, ਸ਼ੇਰ ਸਿੰਘ, ਖੜਕ ਸਿੰਘ ਜਾਂ ਸਦਾ ਕੌਰ? ਸਦਾ ਕੌਰ ਕਨਈਆ ਮਿਸਲ ਤੋਂ ਸੀਗੇ। ਸਦਾ ਕੌਰ ਤੇ ਮਹਾਰਾਜਾ ਰਣਜੀਤ ਸਿੰਘ ਇਹ ਉਹਨਾਂ ਦੀ ਸੱਸ ਸੀ। ਓਕੇ, ਤੇ ਇਹਨਾਂ ਤੋਂ ਬਾਅਦ ਬੈਠੇ ਸੀਗੇ ਖੜਕ ਸਿੰਘ। ਓਕੇ, ਖੜਕ ਸਿੰਘ ਤੋਂ ਬਾਅਦ ਬਹਿੰਦੇ ਨੇ ਨੌ ਨਿਹਾਲ ਸਿੰਘ। ਨੌ ਨਿਹਾਲ ਸਿੰਘ ਤੋਂ ਬਾਅਦ ਬਹਿੰਦੇ ਨੇ ਚੰਦ ਕੌਰ। ਚੰਦ ਕੌਰ ਤੇ ਸ਼ੇਰ ਸਿੰਘ ਇਕੱਠੇ ਹੁੰਦੇ ਨੇ। ਓਕੇ, ਪਾਵਰ ਡਿਵਾਈਡ ਕਰ ਲੈਂਦੇ ਨੇ। ਉਹ ਤੋਂ ਬਾਅਦ ਜਦੋਂ ਇਹਨਾਂ ਦੀ ਡੈਥ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਆਉਂਦੇ ਨੇ ਮਹਾਰਾਜਾ ਦਲੀਪ ਸਿੰਘ। ਜਮਾ ਲਾਸਟ ਦੇ ਵਿੱਚ ਮਹਾਰਾਜਾ ਦਲੀਪ ਸਿੰਘ ਆਉਂਦੇ ਨੇ। ਇੱਥੇ ਅੰਗਰੇਜ਼ ਰਾਜ ਕਰ ਲੈਂਦੇ ਨੇ ਉਨੱਤੀ ਮਾਰਚ ਨੂੰ, ਤੇ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਦਸ ਸਾਲ ਪਹਿਲਾਂ ਹੁੰਦੀ ਆ। ਸ਼ੁਕਰਚੱਕੀਆ ਮਿਸਲ ਨਾਲ ਸੰਬੰਧ ਸੀ। ਨਾਮ ਅਤੇ ਕਿਰਿਆ ਦੇ ਆਪਸੀ ਸੰਬੰਧਾਂ ਨੂੰ ਕੀ ਕਿਹਾ ਜਾਂਦਾ ਹੈ? ਓਕੇ, ਚਾਹੇ ਤਾਂ ਇੱਥੇ ਨਾਮ ਆ ਜਾਂਦਾ, ਚਾਹੇ ਇੱਥੇ ਕਰਤਾ ਆ ਜਾਂਦਾ, ਠੀਕ ਆ। ਨਾਮ ਜਾਂ ਪੜਨਾਮ ਅਤੇ ਕਿਰਿਆ ਦੇ ਆਪਸੀ ਸੰਬੰਧਾਂ ਨੂੰ ਕੀ ਕਹਿੰਦਾ? ਕਿਹੜੇ ਉਹ ਸ਼ਬਦ ਜਿਹੜੇ ਆਉਣਗੇ ਉਹਨਾਂ ਦੇ ਆਪਸੀ ਸੰਬੰਧ ਬਣਾਉਣ ਵਾਸਤੇ ਉਹਨਾਂ ਨੂੰ ਕੀ ਕਵਾਂਗੇ? ਕਾਰਕ, ਕਿਰਿਆ ਵਿਸ਼ੇਸ਼ਣ ਕਵਾਂਗੇ ਜਾਂ ਨਾਮ ਵਾਕੰਸ਼ ਕਵਾਂਗੇ ਜਾਂ ਕਿਰਿਆ ਵਾਕੰਸ਼ ਕਵਾਂਗੇ। ਓਕੇ, ਉਹਨਾਂ ਨੂੰ ਕੀ ਕਵਾਂਗੇ? ਉਹਨਾਂ ਨੂੰ ਕਵਾਂਗੇ ਆਪਾਂ ਕਾਰਕ। ਕਾਰਕ ਸਾਡੇ ਕੋਲੇ ਹੁੰਦੇ ਨੇ ਅੱਠ ਤਰ੍ਹਾਂ ਦੇ। ਕਾਰਕ ਸਾਡੇ ਕੋਲੇ ਕੋਈ ਸ਼ਬਦ ਸ਼੍ਰੇਣੀ ਨਹੀਂ ਹੈ। ਜੇ ਪੁੱਛ ਲੈਣ ਸਾਡੇ ਕੋਲ ਟੋਟਲ ਸ਼ਬਦ ਸ਼੍ਰੇਣੀ ਆਪਾਂ ਦੇਖੀਆਂ ਸੀ ਅੱਠ ਸੀਗੀਆਂ। ਕਾਰਕ ਕੋਈ ਸ਼ਬਦ ਸ਼੍ਰੇਣੀ ਨਹੀਂ, ਬਟ ਕਾਰਕ ਦਾ ਕੰਮ ਕਿਹੜੀ ਸ਼ਬਦ ਸ਼੍ਰੇਣੀ ਕਰਦੀ ਆ? ਤਾਂ ਹੁਣ ਜੇ ਉਹ ਵੀ ਕਾਰਕ ਆ ਰਿਹਾ, ਇਹਨਾਂ ਦੇ ਵਿੱਚ ਸੰਬੰਧ ਬਣਾ ਰਿਹਾ ਜਿਹੜਾ ਵੀ, ਉਹਦੇ ਵਿੱਚ ਜਿਹੜਾ ਉਹਨਾਂ ਨੂੰ ਆਪਾਂ ਕਹਿ ਕਾਰਕ ਦਿੰਨੇ ਆ, ਬਟ ਕਿਹੜੀ ਸ਼ਬਦ ਸ਼੍ਰੇਣੀ ਉਹਦੀ ਜਗ੍ਹਾ ਤੇ ਆ ਕੇ ਕੰਮ ਕਰੂਗੀ, ਉਹ ਕਰਨਗੇ ਸੰਬੰਧਕ। ਓਕੇ, ਸੰਬੰਧਕ ਨਾਮ ਅਤੇ ਮਤਲਬ ਪੜਨਾਮ ਨੂੰ ਵਾਕ ਦੇ ਬਾਕੀ ਸ਼ਬਦਾਂ ਨਾਲ ਜੋੜਨ ਦਾ ਕੰਮ ਕਰਦੇ ਨੇ। ਉਹੀ ਚੀਜ਼ ਪੁੱਛੀ ਆ, ਨਾਮ ਜਾਂ ਪੜਨਾਮ ਦਾ ਕਿਰਿਆ ਨਾਲ ਸੰਬੰਧ ਜੋੜਨ ਦਾ। ਜੇ ਪੁੱਛ ਲੈਂਦੇ ਤੇ ਕਾਰਕ ਨਾਮ ਦਾ ਸੰਬੰਧਕ ਹੋ ਜਾਂਦਾ ਤਾਂ ਸੰਬੰਧਕ ਵੀ ਸਹੀ ਹੋ ਜਾਣਾ ਸੀਗਾ। ਪਰ ਇਹ ਯਾਦ ਰੱਖਿਓ ਨਵੇਂ ਬੱਚੇ ਕਿ ਕਾਰਕ ਸਾਡੇ ਕੋਲ ਸ਼ਬਦ ਸ਼੍ਰੇਣੀ ਨਹੀਂ ਹੈਗੀ। ਓਕੇ, ਨਾਮ ਸਾਡੇ ਕੋਲ ਸ਼ਬਦ ਸ਼੍ਰੇਣੀ ਆ, ਪੜਨਾਮ ਸਾਡੇ ਕੋਲ ਸ਼ਬਦ ਸ਼੍ਰੇਣੀ ਆ, ਕਿਰਿਆ ਸ਼ਬਦ ਸ਼੍ਰੇਣੀ ਆ। ਓਕੇ, ਤੇ ਯੋਜਕ, ਸੰਬੰਧਕ, ਵਿਸਮਿਕ ਇਹ ਸਾਡੇ ਕੋਲ ਸ਼ਬਦ ਸ਼੍ਰੇਣੀਆਂ ਨੇ। ਨਾਮ ਦੀ ਥਾਂ ਤੇ ਵਰਤੇ ਜਾਂਦੇ ਸ਼ਬਦਾਂ ਰਾਹੀਂ ਜਦੋਂ ਕੋਈ ਪ੍ਰਸ਼ਨ ਪੁੱਛਿਆ ਜਾਵੇ ਤਾਂ ਉਹ ਕਿਹੜਾ ਪੜਨਾਮ ਹੁੰਦਾ ਹੈ? ਤਾਂ ਉਹਨੂੰ ਆਪਾਂ ਕਿਹੜਾ ਪੜਨਾਮ ਕਵਾਂਗੇ? ਜਦੋਂ ਉਹ ਨਾਮ ਦੀ ਥਾਂ ਤੇ ਆ ਕੇ, ਨਾਮ ਦੀ ਥਾਂ ਤੇ ਕੌਣ ਆ ਸਕਦਾ? ਨਾਮ ਦੀ ਥਾਂ ਤੇ ਆ ਸਕਦਾ ਪੜਨਾਮ। ਨਾਮ ਸਾਡੇ ਕੋਲ ਪੰਜ ਤਰ੍ਹਾਂ ਦਾ, ਪੜਨਾਮ ਸਾਡੇ ਕੋਲ ਛੇ ਤਰ੍ਹਾਂ ਦਾ। ਹੁਣ ਜਿਹੜਾ ਪੜਨਾਮ ਆਇਆ, ਨਾਮ ਦੀ ਥਾਂ ਤੇ ਪੜਨਾਮ ਆਇਆ, ਉਹਨੇ ਕੋਈ ਸਵਾਲ ਪੁੱਟ ਕਰਿਆ, ਉਹਨੂੰ ਆਪਾਂ ਕੀ ਕਵਾਂਗੇ? ਪ੍ਰਸ਼ਨਵਾਚਕ ਪੜਨਾਮ, ਨਿਸ਼ਚੈਵਾਚਕ ਪੜਨਾਮ, ਅਨਿਸ਼ਚੈਵਾਚਕ ਪੜਨਾਮ ਜਾਂ ਨਿੱਜਵਾਚਕ ਪੜਨਾਮ। ਤਾਂ ਉਹਨੂੰ ਅਸੀਂ ਕੀ ਆਖਾਂਗੇ? ਉਹਨੂੰ ਅਸੀਂ ਆਖਾਂਗੇ ਪ੍ਰਸ਼ਨਵਾਚਕ ਪੜਨਾਮ। ਜਿਵੇਂ ਕੌਣ ਰੌਲਾ ਪਾ ਰਿਹਾ ਹੈ, ਕੌਣ ਖੇਡ ਰਿਹਾ ਹੈ, ਕੌਣ ਗੀਤ ਗਾ ਰਿਹਾ ਹੈ। ਜੇ ਇੱਥੇ ਆ ਜਾਂਦਾ ਕਿਹੜਾ ਮੁੰਡਾ ਗੀਤ ਗਾ ਰਿਹਾ ਹੈ, ਤਾਂ ਕਿਸੇ ਵੀ ਨਾਮ ਜਾਂ ਪੜਨਾਮ ਦੇ ਅੱਗੇ ਆ ਕੇ ਉਹਦੀ ਵਿਸ਼ੇਸ਼ਤਾ ਦੱਸਣ ਨੂੰ ਆਪਾਂ ਵਿਸ਼ੇਸ਼ਣ ਕਹਿੰਦੇ ਹੁੰਦੇ ਆ।
ਕਿਸੇ ਵੀ ਕਿਰਿਆ ਦੇ ਅੱਗੇ ਆ ਕੇ ਉਹਦੀ ਵਿਸ਼ੇਸ਼ਤਾ ਦੱਸਣ ਨੂੰ ਅਸੀਂ ਕਿਰਿਆ ਵਿਸ਼ੇਸ਼ਣ ਕਹਿੰਦੇ ਹੁੰਦੇ ਆ। ਕੱਲਾ ਵਿਸ਼ੇਸ਼ਣ ਪੰਜ ਤਰ੍ਹਾਂ ਦਾ, ਕਿਰਿਆ ਵਿਸ਼ੇਸ਼ਣ ਸਾਡੇ ਕੋਲੇ ਅੱਠ ਤਰ੍ਹਾਂ ਦਾ। ਓਕੇ, ਜਦੋਂ ਕੋਈ ਵੀ ਨਾਮ ਜਾਂ ਪੜਨਾਮ ਨਾ ਆਵੇ, ਸਿੱਧਾ ਪੜਨਾਮ ਨਾਮ ਦੀ ਥਾਂ ਤੇ ਆ ਕੇ ਜਦੋਂ ਕੋਈ ਸਵਾਲ ਪੁੱਛਦਾ, ਕਿਹੜਾ ਮੁੰਡਾ ਰੌਲਾ ਪਾ ਰਿਹਾ ਹੈ, ਵਿਸ਼ੇਸ਼ਣ ਚ ਵਗ ਗਿਆ। ਕੌਣ ਰੌਲਾ ਪਾ ਰਿਹਾ ਹੈ ਜਾਂ ਕਿਹੜਾ ਰੌਲਾ ਪਾ ਰਿਹਾ ਹੈ, ਇਹ ਸਾਡਾ ਵਗ ਗਿਆ ਪ੍ਰਸ਼ਨ ਵਾਚਕ ਪੜਨਾਮ ਦੇ ਵਿੱਚ। ਕੱਲ ਨਾਮ ਕਾਲ ਦਾ ਏ ਵਾਕ ਵਿੱਚ ਹੇਠ ਲਿਖਿਆਂ ਵਿੱਚੋਂ ਕਿਸ ਦਾ ਸੰਬੰਧ ਰੱਖਦਾ ਹੈ? ਓਕੇ, ਜਿਹੜਾ ਇਹ ਸਾਰਾ ਹੈਗਾ ਆਪਣੇ ਆਪ ਦੇ ਵਿੱਚ ਕੰਪਲੀਟ ਇਹ ਵਾਕ, ਇਹ ਇਹਨਾਂ ਦੇ ਵਿੱਚੋਂ ਕਿਹਦੇ ਨਾਲ ਸੰਬੰਧ ਰੱਖਦਾ? ਇਹ ਕਿਸੇ ਵਿਸ਼ੇਸ਼ਣ ਨਾਲ ਸੰਬੰਧ ਰੱਖਦਾ, ਕਾਰਕ ਨਾਲ ਰੱਖਦਾ, ਅਖਾਣ ਨਾਲ ਰੱਖਦਾ ਜਾਂ ਕਿਰਿਆ ਨਾਲ? ਇਹ ਸੀਗਾ ਤੁਹਾਡਾ ਦੋ ਹਜ਼ਾਰ ਇੱਕੀ ਦਾ P T plus B election ਕਰਨ ਦਾ। ਓਕੇ, ਕਿੰਨਾ ਸੌਖਾ ਸੀ ਨਾ। ਬੱਚੇ ਕਿੱਥੇ ਕਨਫਿਊਜ਼ ਹੁੰਦੇ, ਜੇ ਇੱਥੇ ਮੁਹਾਵਰਾ ਲਿਖ ਦਿੰਦਾ ਉਹ, ਜਾਂ ਇੱਥੇ ਬੁਝਾਰਤ ਲਿਖ ਦਿੰਦਾ, ਜਾਂ ਲੋਕ ਸਿਆਣਪਾਂ ਲਿਖ ਦਿੰਦਾ। ਓਕੇ, ਫੇਰ ਕਨਫਿਊਜ਼ ਹੋਣਾ ਸੀ। ਹੁਣ ਇਹ ਤਾਂ ਤੁਹਾਨੂੰ ਪਤਾ ਪਤਾ ਹੀ ਲੱਗ ਗਿਆ ਇਹ ਕੀ ਹੈ, ਇੱਕ ਅਖਾਣ। ਜੇ ਪੁੱਛ ਲੈਣੇ ਤਾਂ ਮੀਨਿੰਗ ਕੀ ਆ, ਜੇ ਅਗਲੇ ਪੇਪਰ 'ਚ ਪੁੱਛ ਲਿਆ ਕੱਲ ਨਾਮ ਕਾਲ ਦਾ ਏ, ਕੀ ਮੀਨਿੰਗ ਹੈ ਇਹਦਾ? ਜੋ ਬੀਤ ਗਿਆ ਉਹਦਾ ਆਪਾਂ ਚੇਂਜ ਨਹੀਂ ਕਰ ਸਕਦੇ, ਜਾਂ ਸਮੇਂ ਦੀ ਕਦਰ ਕਰੋ, ਜਾਂ ਅੱਜ ਦਾ ਕੰਮ ਅੱਜ ਤੇ ਕਰੋ, ਜਾਂ ਕੀ ਮਤਲਬ ਆਉਣ ਵਾਲੇ ਕੱਲ ਦਾ ਕੁਝ ਨਹੀਂ ਪਤਾ। ਓਕੇ, ਫੇਰ ਕਨਫਿਊਜ਼ ਹੋਣਾ ਸੀਗਾ ਨਾ। ਇਹਦਾ ਹੁੰਦਾ ਕਿ ਜੋ ਵੀ ਕੰਮ ਅੱਜ ਹੈਗਾ, ਜੋ ਵੀ ਕੰਮ ਹੈਗਾ ਉਹਨੂੰ ਹੁਣ ਹੀ ਕਰੋ, ਕੱਲ ਦਾ ਕੁਝ ਨਹੀਂ ਪਤਾ, ਆਉਣ ਵਾਲੇ ਟਾਈਮ ਦਾ ਕੁਝ ਨਹੀਂ ਪਤਾ। ਠੀਕ ਆ, ਕੱਲ ਨਾਮ ਕਾਲ ਦਾ ਏ, ਬੀਤ ਚੁੱਕੇ ਦੀ ਗੱਲ ਨਹੀਂ ਹੋ ਰਹੀ, ਆਉਣ ਵਾਲੇ ਬਾਰੇ ਆਪ ਨੂੰ ਕੁਝ ਨਹੀਂ ਪਤਾ, ਤਾਂ ਜੋ ਵੀ ਟਾਈਮ ਹੈਗਾ ਉਹ ਤੇ ਆਪਦਾ ਕੰਮ ਖਤਮ ਕਰੋ। ਮਾਪਿਆਂ ਦੀ ਅੱਖ ਦਾ ਤਾਰਾ, ਇਹ ਕੀ ਆ? ਮੁਹਾਵਰਾ ਦਾ ਠੀਕ ਅਰਥ ਹੈ। ਤਾਂ ਇਹਨਾਂ ਦੇ ਵਿੱਚੋਂ ਮਾਪਿਆਂ ਦੀ ਅੱਖ ਦੇ ਤਾਰੇ ਦਾ ਕੀ ਮੀਨਿੰਗ ਆ? ਮਾਪਿਆਂ ਦਾ ਪਿਆਰਾ ਬੱਚਾ, ਮਾਪਿਆਂ ਨੂੰ ਪਿਆਰ ਕਰਨ ਵਾਲਾ ਬੱਚਾ, ਪਰਿਵਾਰ ਵਿੱਚੋਂ ਸਭ ਤੋਂ ਵੱਡਾ ਬੱਚਾ ਜਿਹਨੂੰ ਆਪਾਂ ਜੇਠਾ ਕਹਿ ਦਿੰਦੇ ਆ, ਜੇ ਕੁੜੀ ਹੋਵੇ ਤਾਂ ਪਲੇਠਣ ਕਹਿ ਦਿੰਦੇ ਆ, ਜਾਂ ਇਕੱਲਾ ਬੱਚਾ। ਓਕੇ, ਤਾਂ ਇਹ ਹੁੰਦਾ ਮਾਪਿਆਂ ਦਾ ਪਿਆਰਾ ਬੱਚਾ, ਮਾਪਿਆਂ ਦੀ ਅੱਖ ਦਾ ਤਿਆਰ ਤਾਰਾ। ਹੇਠ ਲਿਖਿਆਂ ਵਿੱਚੋਂ ਸ਼ੁੱਧ ਸ਼ਬਦ ਚੁਣੋ। ਤਾਂ ਇਹਨਾਂ ਦੇ ਵਿੱਚੋਂ ਸ਼ੁੱਧ ਸ਼ਬਦ ਚੁਣਨਾ, ਵੀਡੀਓ ਰੋਕ ਕੇ ਆਨਸਰ ਕਰੋ। ਇਹਦੇ ਵਿੱਚ ਆਊ ਤੁਹਾਡੀ ਨੈਤਿਕਤਾ, ਇਹ ਤੁਹਾਡੀ ਸਹੀ ਹੈ ਸਪੈਲਿੰਗ ਨੈਤਿਕ। ਜਿਹੜਾ ਕਿਰਿਆ ਦੀ ਵਿਸ਼ੇਸ਼ਤਾ ਬਾਰੇ ਗਿਆਨ ਕਰਵਾਵੇ। ਓਕੇ, ਇਹ ਤੁਹਾਡਾ ਹੈਗਾ ਕਾਂਸਟੇਬਲ, Punjab Police Constable ਦੇ ਵਿੱਚ ਕਿਰਿਆ ਦੀ ਵਿਸ਼ੇਸ਼ਤਾ, ਕਿ ਕਿਰਿਆ ਮਾਰਨਿੰਗ ਟਾਈਮ ਹੋਈ ਜਾਂ ਈਵਨਿੰਗ ਟਾਈਮ, ਲਾਈਕ ਟਾਈਮ ਦੱਸੇ, ਕਾਲਵਾਚਕ ਜਿਹਨੂੰ ਆਪਾਂ ਕਹਿ ਦਿੰਦੇ ਆ। ਕਿਰਿਆ ਕਿਹੜੀ ਥਾਂ ਤੇ ਹੋਈ, ਸਕੂਲ ਦੇ ਵਿੱਚ ਹੋਈ, ਕਮਰੇ ਦੇ ਅੰਦਰ ਹੋਈ, ਵਿਹੜੇ ਦੇ ਵਿੱਚ ਹੋਈ, ਤਾਂ ਉਹਨੂੰ ਆਪਾਂ ਕਹਾਂਗੇ ਸਥਾਨਵਾਚਕ। ਕਿਰਿਆ ਕਿਹੜੇ ਤਰੀਕੇ ਨਾਲ ਹੋਈ, ਹੌਲੀ ਹੌਲੀ ਹੋਈ, ਤੇਜ਼ ਤੇਜ਼ ਹੋਈ, ਜਿਹਨੂੰ ਆਪਾਂ ਕਹਿੰਦੇ ਆ ਪ੍ਰਕਾਰਵਾਚਕ। ਕਿਰਿਆ ਕਿਉਂ ਹੋ ਰਹੀ ਆ, ਉਹਨੂੰ ਆਪਾਂ ਕੋਈ ਕਾਰਨ ਦੱਸਤਾ। ਓਕੇ, ਤਾਂ ਇਹ ਸਾਰੇ ਮਤਲਬ ਕਿਰਿਆ ਦੀ ਹੋਣ ਦੀ ਵਿਸ਼ੇਸ਼ਤਾ ਦੱਸਣਾ, ਤਾਂ ਉਹਨੂੰ ਆਪਾਂ ਕਹਿੰਦੇ ਹਾਂ ਕਿਰਿਆ ਵਿਸ਼ੇਸ਼ਣ, ਜਿਹੜਾ ਹੁੰਦਾ ਸਾਡੇ ਕੋਲ ਅੱਠ ਤਰ੍ਹਾਂ ਦਾ, ਨਾਮ ਸਾਡੇ ਕੋਲੇ ਪੰਜ ਤਰ੍ਹਾਂ ਦਾ, ਪੜਨਾਮ ਛੇ ਤਰ੍ਹਾਂ ਦਾ, ਵਿਸ਼ੇਸ਼ਣ ਪੰਜ ਤਰ੍ਹਾਂ ਦਾ, ਕਿਰਿਆ ਦੋ ਤਰ੍ਹਾਂ ਦੀ। ਓਕੇ, ਇਹ ਵੀ ਸਾਰੇ ਯਾਦ ਰੱਖਣੇ ਆ।
ਅਕਲ ਦਾ ਸਮਾਨਾਰਥਕ ਸ਼ਬਦ ਨਹੀਂ ਹੈ, ਤਾਂ ਇਹਨਾਂ ਦੇ ਵਿੱਚੋਂ ਨਹੀਂ ਪੁੱਛਿਆ, ਤਾਂ ਇਹਨਾਂ ਦੇ ਵਿੱਚੋਂ ਚਾਰਾਂ ਦੇ ਵਿੱਚੋਂ ਕਿਹੜਾ ਨਹੀਂ ਆ ਅਕਲ ਸ਼ਬਦ ਦਾ ਸਮਾਨਾਰਥੀ ਸ਼ਬਦ? ਸਿਆਣਪ, ਸਮਝ, ਨਿਆਣਾ ਜਾਂ ਮੱਤ। ਵੀਡੀਓ ਰੋਕ ਕੇ ਆਨਸਰ ਕਰੋ ਇੱਕ ਵਾਰ ਤੇ ਲਾਸਟ ਦੇ ਵਿੱਚ ਜ਼ਰੂਰ ਦੱਸਣਾ ਇਹਨਾਂ ਦੇ ਵਿੱਚ ਤੁਹਾਡੇ ਕਿੰਨੇ ਸਹੀ ਹੋਏ। ਓਕੇ, ਇਹਦਾ ਸੀਗਾ ਨਿਆਣਾ। ਬਦਸੂਰਤ ਸ਼ਬਦ ਵਿਚਲੇ ਠੀਕ ਅਗੇਤਰ ਦੀ ਪਛਾਣ ਕਰੋ। ਇਹਦੇ ਵਿੱਚ ਇਹ ਜਿਹੜਾ ਪੂਰਾ ਸ਼ਬਦ ਆ, ਇਹਦੇ ਵਿੱਚ ਅਗੇਤਰ ਵਰਤਿਆ ਹੋਇਆ। ਓਕੇ, ਤਾਂ ਇਹਦੇ ਵਿੱਚ ਕਿਹੜਾ ਅਗੇਤਰ ਮਤਲਬ ਹੈਗਾ, ਵੀਡੀਓ ਰੋਕ ਕੇ ਆਨਸਰ ਕਰੋ। ਜੇ ਕਦੇ ਪੁੱਛ ਲੈਣ, ਆਪਾਂ ਕਹਿੰਦੇ ਬਾ ਇੱਜ਼ਤ, ਇੱਕ ਤਾਂ ਹੁੰਦਾ ਬੇਇੱਜ਼ਤ, ਇੱਕ ਹੁੰਦਾ ਬਾ ਇੱਜ਼ਤ। ਇਹਦੇ ਵਿੱਚ ਜਿਹੜਾ ਇੱਜ਼ਤ ਸ਼ਬਦ ਆ, ਇਹਦਾ ਹੈਗਾ ਮੂਲ, ਇਹਦਾ ਹੈਗਾ ਮੂਲ ਸ਼ਬਦ। ਇਹ ਦੋਵੇਂ ਇਹਦੇ ਵਿੱਚ ਅਗੇਤਰ ਲੱਗੇ ਨੇ। ਓਕੇ, ਇਹਦਾ ਹੁੰਦਾ ਸਮੇਤ, ਇੱਜ਼ਤ ਦੇ ਨਾਲ, ਕਿ ਮਤਲਬ ਇੱਜ਼ਤ ਪਲੱਸ, ਠੀਕ ਹੈ। ਇਹਦੇ ਹੁੰਦਾ ਬਿਨਾ, ਨੈਗੇਟਿਵ ਸ਼ਬਦ ਬਣ ਗਿਆ ਮੈਨਸ। ਓਕੇ, ਤਾਂ ਇਹਦੇ ਵਿੱਚ ਜਿਹੜਾ ਬਦ ਸ਼ਬਦ ਆ, ਇਹਦਾ ਹੁੰਦਾ ਬੁਰਾ। ਜੇ ਪੁੱਛ ਲੈਣ ਕੱਲਾ ਕਿ ਇਹਦਾ ਮੀਨਿੰਗ ਕੀ ਹੈ, ਬੁਰਾ, ਠੀਕ ਹੈ, ਇਹ ਆ ਜਾਣਾ ਸੀ। ਜਿਹੜਾ ਸੂਰਤ ਆ, ਇਹ ਆ ਗਿਆ ਸੀ ਇਹਦੇ ਵਿੱਚ ਮੂਲ ਸ਼ਬਦ। ਓਕੇ, ਹੇਠ ਲਿਖਿਆਂ ਵਿੱਚੋਂ ਕਿਹੜੀ ਵਾਕ ਦੀ ਕਿਸਮ ਨਹੀਂ ਹੈ? ਤਾਂ ਇਹਨਾਂ ਦੇ ਵਿੱਚੋਂ ਭਾਸ਼ਾ ਦੀ ਵੱਡੀ ਤੋਂ ਵੱਡੀ ਇਕਾਈ ਵਾਕ ਹੁੰਦੀ ਆ। ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਆਪਾਂ ਦੇਖੀ ਸੀ ਧੁਨੀ ਹੁੰਦੀ ਆ। ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਜਿਹਦਾ ਕੋਈ ਮੀਨਿੰਗ ਹੁੰਦਾ ਸ਼ਬਦ, ਆਧੁਨਿਕ ਵਿਗਿਆਨੀਆਂ ਵਿਗਿਆਨੀਆਂ ਦੇ ਹਿਸਾਬ ਨਾਲ ਭਾਵੰਸ਼ ਹੁੰਦੀ ਆ। ਠੀਕ ਆ, ਵਾਕ ਦੀ ਕਿਸਮ ਨਹੀਂ ਹੈ ਮਿਸ਼ਰਤ ਵਾਕ, ਅਮਿਸ਼ਰਤ ਵਾਕ, ਸਧਾਰਨ ਵਾਕ ਜਾਂ ਸੰਯੁਕਤ ਵਾਕ। ਓਕੇ, ਤਾਂ ਇਹਦੇ ਵਿੱਚ ਸਧਾਰਨ ਵਾਕ ਜਿਹਦੇ ਵਿੱਚ ਇੱਕ ਹੀ ਕਿਰਿਆ ਆਵੇ। ਓਕੇ, ਕਰਤਾ ਦੋ ਆ ਸਕਦੇ ਨੇ, ਤਿੰਨ ਆ ਸਕਦੇ ਨੇ, ਕਰਮ ਵੀ ਦੋ ਜਾਂ ਤਿੰਨ ਕਿੰਨੇ ਮਰਜ਼ੀ ਆ ਜਾਣ, ਬਟ ਇਹਦੇ ਵਿੱਚ ਕੀ ਆਊਗੀ? ਕਿਰਿਆ ਹਮੇਸ਼ਾ ਇੱਕ ਆਊਗੀ। ਠੀਕ ਆ, ਸੰਯੁਕਤ ਦੇ ਵਿੱਚ ਇੱਕ ਜਾਂ ਇੱਕ ਤੋਂ ਵੱਧ ਸਾਡੇ ਕੋਲ ਕੀ ਹੋ ਸਕਦੇ ਨੇ? ਉਪਵਾਕ। ਠੀਕ ਹੈ, ਜੇ ਉਪਵਾਕ ਆਉਣਗੇ ਤੇ ਨਾਲ ਕਿਰਿਆ ਵੀ ਆਊਗੀ ਦਾ। ਬਟ ਇਹਦੇ ਵਿੱਚ ਮਿਸ਼ਰਤ ਵਾਕ ਦੇ ਵਿੱਚ ਵੀ ਦੋ ਜਾਂ ਦੋ ਤੋਂ ਪਲੱਸ ਉਪਵਾਕ ਹੋ ਸਕਦੇ ਨੇ ਤੇ ਤੁਹਾਡੇ ਸੰਯੁਕਤ ਵਾਕ ਦੇ ਵਿੱਚ ਵੀ ਦੋ ਜਾਂ ਦੋ ਤੋਂ ਪਲੱਸ ਉਪਵਾਕ ਹੋ ਸਕਦੇ ਨੇ। ਫਿਰ ਇਹਨਾਂ ਦੋਵਾਂ ਦੇ ਵਿੱਚ ਫਰਕ ਕੀ ਆ? ਇਹਦਾ ਤੁਹਾਨੂੰ ਪਤਾ ਹੀ ਹੈ, ਇਹਦੇ ਵਿੱਚ ਇੱਕ ਉਪਵਾਕ ਆ, ਇੱਕ ਕਿਰਿਆ ਆਈ। ਇਹਨਾਂ ਦੋਵਾਂ ਦੇ ਵਿੱਚ ਫਰਕ ਕੀ ਆ? ਜਿਹੜਾ ਸੰਯੁਕਤ ਵਾਕ ਆ ਨਾ, ਜਿਹੜਾ ਸੰਯੁਕਤ ਆ, ਇਹਦੇ ਵਿੱਚ ਜਿਹੜੇ ਉਪਵਾਕ ਆਉਣਗੇ, ਕਿੰਨੇ ਵੀ ਆਉਣ, ਉਹ ਆਪਣੇ ਆਪ ਦੇ ਵਿੱਚ ਆਪ ਦਾ ਮੀਨਿੰਗ ਕੰਪਲੀਟ ਦੇਣਗੇ। ਉਹ ਇੱਕ ਦੂਜੇ ਦੇ ਉੱਪਰ ਡਿਪੈਂਡ ਨਹੀਂ ਹੋਣਗੇ, ਇੱਕ ਦੂਜੇ ਤੇ ਡਿਪੈਂਡ ਨਹੀਂ, ਉਹ ਆਪਣੇ ਆਪ ਦੇ ਵਿੱਚ ਮੀਨਿੰਗ ਦੇਣਗੇ। ਠੀਕ ਆ, ਤੇ ਜਦੋਂ ਦੋ ਉਪਵਾਕਾਂ ਨੂੰ ਜੋੜਿਆ ਜਾਂਦਾ ਤਾਂ ਉਹ ਕਾਹਦੇ ਨਾਲ ਜੋੜਿਆ ਜਾਂਦਾ? ਉਹ ਜੋੜਿਆ ਜਾਂਦਾ ਯੋਜਕ ਨਾਲ। ਯੋਜਕ ਕੰਮ ਕੀ ਕਰਦੇ ਨੇ? ਦੋ ਉਪਵਾਕਾਂ ਨੂੰ, ਦੋ ਵਾਕਾਂਸ਼ਾਂ ਨੂੰ ਜੋੜਨ ਦਾ ਹੀ ਕੰਮ ਕਰਦੇ ਨੇ ਦਾ। ਤਾਂ ਯੋਜਕ ਨਾਲ ਜੋੜਿਆ ਜਾਊ। ਕਿਹੜੇ ਯੋਜਕ ਵਰਤੇ ਜਾਣਗੇ? ਯੋਜਕ ਹੁੰਦੇ ਸਾਡੇ ਕੋਲ ਦੋ ਤਰ੍ਹਾਂ ਦੇ, ਇੱਥੇ ਵਰਤੇ ਜਾਣਗੇ ਸਮਾਨ ਯੋਜਕ ਜਾਂ ਵਰਤਿਆ ਜਾਊਗਾ ਕੌਮਾ।
ਜਾਂ ਕੋਮਾ ਵਰਤਿਆ ਜਾਊਗਾ। ਠੀਕ ਆ, ਕੁੜੀਆਂ ਪੜ੍ਹ ਰਹੀਆਂ ਹਨ ਅਤੇ ਮੁੰਡੇ ਖੇਡ ਰਹੇ ਨੇ। ਓਕੇ, ਤਾਂ ਮਤਲਬ ਇਹ ਕੀ ਆ, ਆਪਣੇ ਆਪ ਦੇ ਵਿੱਚ ਕੰਪਲੀਟ ਨੇ। ਜਦੋਂ ਆਪਾਂ ਅਲੱਗ-ਅਲੱਗ ਕਰਾਂਗੇ, ਇਹਨਾਂ ਨੇ ਆਪਣੇ ਆਪ ਦੇ ਵਿੱਚ ਕੰਪਲੀਟ ਆਦਾ ਮੀਨਿੰਗ ਦੇ ਦੇਣਾ। ਇਹ ਹੁੰਦਾ ਸਾਡਾ ਸੰਯੁਕਤ ਵਾਕ। ਮਿਸ਼ਰਤ ਵਾਕ ਹੁੰਦਾ ਜਿਹਦੇ ਵਿੱਚ ਦੋ ਜਾਂ ਦੋ ਤੋਂ ਵੱਧ ਉਪਵਾਕ ਆਉਣ। ਇਹਦੇ ਵਿੱਚ ਇੱਕ ਤਾਂ ਜਿਹੜਾ ਉਪਵਾਕ ਹੋਊਗਾ ਉਹ ਆਪਣੇ ਆਪ ਦੇ ਵਿੱਚ ਸੁਤੰਤਰ ਹੋਊਗਾ, ਸੰਯੁਕਤ ਨਹੀਂ, ਸੁਤੰਤਰ ਹੋਊਗਾ, ਆਪਣੇ ਆਪ ਦੇ ਵਿੱਚ ਮੀਨਿੰਗ ਦੇ ਰਿਹਾ ਹੋਊਗਾ ਸੁਤੰਤਰ। ਜਿਹੜੇ ਬਾਕੀ ਆਉਣਗੇ ਉਹ ਉਹਦੇ ਉੱਤੇ ਡਿਪੈਂਡ ਹੋਣਗੇ, ਜੋ ਜਿਹੜੇ ਬਾਕੀ ਆਉਣਗੇ ਉਹ ਇਹਦੇ ਉੱਪਰ ਡਿਪੈਂਡ ਹੁੰਦੇ ਨੇ। ਠੀਕ ਆ, ਤੇ ਇਹਨਾਂ ਨੂੰ ਜੋੜਨ ਦਾ ਕੰਮ ਕੌਣ ਕਰੂਗਾ? ਇਹਨਾਂ ਨੂੰ ਵੀ ਜੋੜਨ ਦਾ ਕੰਮ ਕਰੂ ਯੋਜਕ। ਬਟ ਯੋਜਕ ਦੇ ਵਿੱਚ ਕਿਹੜੇ ਯੋਜਕ? ਅਧੀਨ ਯੋਜਕ, ਅਧੀਨ ਯੋਜਕ, ਕਿਉਂਕਿ ਜੇਕਰ ਇਹ ਵਾਲੇ ਯੋਜਕ ਆ ਕੇ ਇਹਨਾਂ ਨੂੰ ਜੋੜਨਗੇ। ਓਕੇ, ਇਹਦਾ ਆਨਸਰ ਆਉਣਾ ਸੀਗਾ ਕਿਹੜੀ ਵਾਕ ਦੀ ਕਿਸਮ ਨਹੀਂ, ਇਹਦੇ ਵਿੱਚ ਆਊਗਾ ਆ ਮਿਸ਼ਰਤ ਵਾਕ ਨਹੀਂ ਹੁੰਦਾ। ਬਣਤਰ ਦੇ ਪੱਖ ਤੋਂ ਸਾਡੇ ਕੋਲ ਵਾਕ ਦੀਆਂ ਕਿਸਮਾਂ ਹੈਗੀਆਂ ਨੇ ਤਿੰਨ, ਸਧਾਰਨ ਵਾਕ, ਸੰਯੁਕਤ ਵਾਕ ਤੇ ਮਿਸ਼ਰਤ ਵਾਕ। ਆਮ ਮਿਸ਼ਰਤ ਵਾਕ ਸਾਡੇ ਕੋਲੇ ਕੋਈ ਵੀ ਕਿਸਮ ਨਹੀਂ ਹੈਗੀ। ਜਿਹੜਾ ਸਦਾ ਚੜ੍ਹਦੀ ਕਲਾ ਵਿੱਚ ਰਹੇ, ਓਕੇ, ਤਾਂ ਉਹਨੂੰ ਆਪਾਂ ਕੀ ਕਵਾਂਗੇ? ਜਿਹੜਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਉਹਨੂੰ ਅਸੀਂ ਕਹਿੰਦੇ ਆ ਆਸ਼ਾਵਾਦੀ। ਜਿਹੜਾ ਹਮੇਸ਼ਾ ਢਹਿੰਦੀ ਕਲਾ ਦੇ ਵਿੱਚ ਰਵੇ, ਕਿ ਮਤਲਬ ਨਿਰਾਸ਼ ਜਿਹਾ ਰਵੇ, ਉਹਨੂੰ ਆਪਾਂ ਕਹਿੰਦੇ ਹਾਂ ਨਿਰਾਸ਼ਾਵਾਦੀ। ਠੀਕ ਆ, ਇਹਦੇ ਵਿੱਚ ਵਾਦੀ ਜਿਹੜਾ ਸ਼ਬਦ ਆ ਇਹ ਪਿਛੇਤਰ ਦੇ ਰੂਪ ਚ ਆਇਆ। ਬੁਖਾਰ, ਪਿਆਰ, ਸਮਝ ਨਾਮ ਦੀ ਕਿਸ ਕਿਸਮ ਵਿੱਚ ਆਉਂਦੇ ਹਨ? ਪੰਜਾਬ ਪੁਲਿਸ ਲਈ ਤੁਹਾਡਾ ਨਾਮ ਹੁਣ ਤਾਂ ਯਾਦ ਹੋ ਗਿਆ ਹੋਊਗਾ, ਜਿਹੜੇ ਬੱਚੇ ਲਗਾਤਾਰ ਕਲਾਸਾਂ ਲਾਉਂਦੇ ਨੇ ਪੰਜ ਤਰ੍ਹਾਂ ਦਾ। ਤਾਂ ਜਿਹੜੀ ਚੀਜ਼ ਨੂੰ ਅਸੀਂ ਟੱਚ ਨਹੀਂ ਕਰ ਸਕਦੇ, ਜਿਹੜੀ ਵੀ ਚੀਜ਼ ਨੂੰ ਅਸੀਂ ਟੱਚ ਨਹੀਂ ਕਰ ਸਕਦੇ ਉਹਨੂੰ ਅਸੀਂ ਕਹਿੰਦੇ ਹਾਂ ਭਾਵਵਾਚਕ। ਸੰਬੰਧਵਾਚਕ ਦਾ ਵੈਸੇ ਕਿਸਮ ਹੀ ਨਹੀਂ ਹੁੰਦੀ ਨਾਮ ਦੀ। ਵਸਤੂਵਾਚਕ ਹੁੰਦੇ ਆ, ਭਾਵਵਾਚਕ ਹੁੰਦੇ ਨੇ, ਖਾਸ ਨਾਮ ਹੁੰਦੇ ਨੇ, ਆਮ ਨਾਮ ਹੁੰਦੇ ਨੇ, ਤੇ ਪਿੱਛੇ ਆਪਾਂ ਵੇਖਿਆ ਸੀਗਾ ਇਕੱਠਵਾਚਕ ਹੁੰਦੇ ਨੇ। ਠੀਕ ਆ, ਤਾਂ ਇਹ ਹੁੰਦਾ ਸਾਡੇ ਕੋਲੇ ਭਾਵਵਾਚਕ। ਬੁਖਾਰ ਆ ਗਿਆ, ਪਿਆਰ ਆ ਗਿਆ, ਸਮਝ ਆ ਗਿਆ, ਜਾਂ ਗਰੀਬੀ ਆ ਗਿਆ, ਅਮੀਰੀ ਆ ਗਿਆ। ਜਿਹੜਾ ਗਰੀਬ ਸ਼ਬਦ ਆ, ਗਰੀਬ ਸ਼ਬਦ ਹੈਗਾ ਤੁਹਾਡਾ ਵਿਸ਼ੇਸ਼ਣ, ਇਹ ਆਊਗਾ ਵਿਸ਼ੇਸ਼ਣ ਦੇ ਵਿੱਚ। ਬਟ ਜਿਹੜੀ ਹੁੰਦੀ ਹੈ ਤੁਹਾਡੀ ਗਰੀਬੀ, ਗਰੀਬੀ ਅਮੀਰੀ, ਠੀਕ ਆ, ਇਹ ਹੁੰਦਾ ਨਾਮ। ਉਹਦੇ ਵਿੱਚ ਚਾਰ ਸ਼ਬਦ ਪਾ ਕੇ ਪਛਾਣ ਕਰਨੀ ਦੇ ਦਿੰਦੇ ਨੇ ਕਿ ਇਹਨਾਂ ਦੇ ਵਿੱਚੋਂ ਕਿਰਿਆ ਕਿਹੜੀ ਆ, ਵਿਸ਼ੇਸ਼ਣ ਕਿਹੜਾ ਤੇ ਨਾਮ ਕਿਹੜਾ। ਠੀਕ ਆ, ਇਹਨਾਂ ਦੇ ਵਿੱਚੋਂ ਤਾਂ ਗਰੀਬੀ ਆਪਣੇ ਆਪ ਦੇ ਵਿੱਚ ਆ ਗਿਆ ਨਾ, ਗਰੀਬੀ ਨੂੰ ਮਗਰ ਕਿਸੇ ਵੀ ਨਾਮ ਜਾਂ ਪੜਨਾਮ ਦੀ ਲੋੜ ਨਹੀਂ ਪਈ। ਠੀਕ ਆ, ਤਾਂ ਬਟ ਜੇ ਮੈਂ ਲਿਖਦਾ ਕੱਲਾ ਗਰੀਬ ਆ, ਤਾਂ ਤੁਸੀਂ ਸੋਚੋਗੇ ਤਾਂ ਗਰੀਬ ਬੱਚਾ, ਗਰੀਬ ਬੰਦਾ ਕੌਣ, ਗਰੀਬ ਦੇਸ਼, ਕੀ ਗਰੀਬ। ਠੀਕ ਆ, ਤਾਂ ਮਤਲਬ ਨਾਮ ਜਾਂ ਪੜਨਾਮ ਦੇ ਨਾਲ ਆ ਕੇ ਉਹਦੀ ਵਿਸ਼ੇਸ਼ਤਾ ਦੱਸਣ ਵਾਲੇ ਨੂੰ ਵਿਸ਼ੇਸ਼ਣ ਕਹਿੰਦੇ ਆ। ਤਾਂ ਗਰੀਬ ਹੋਊਗਾ ਤੁਹਾਡਾ ਵਿਸ਼ੇਸ਼ਣ ਦੇ ਵਿੱਚ, ਗਰੀਬੀ ਹੋਊਗਾ ਤੁਹਾਡਾ ਨਾਮ ਦੇ ਵਿੱਚ। ਤੇ ਜਿਹੜੀ ਚੀਜ਼ ਨੂੰ ਅਸੀਂ ਟੱਚ ਨਹੀਂ ਕਰ ਸਕਦੇ ਉਹਨੂੰ ਅਸੀਂ ਕਹਿੰਦੇ ਆ ਭਾਵਵਾਚਕ ਨਾਮ। ਤਾਂ ਅੱਗੇ ਨਾਸਕੀ ਧੁਨੀਆਂ ਜਾਂ ਨਾਸਿਕਤਾ ਨੂੰ ਪ੍ਰਗਟ ਕਰਨ ਲਈ ਵਰਤੇ ਜਾਣ ਦੇ ਸਹੀ ਚਿੰਨ੍ਹ ਦੀ ਚੋਣ ਕਰੋ। ਤਾਂ ਇਹਨਾਂ ਦੇ ਵਿੱਚੋਂ ਜਿਹੜੀ ਨੱਕ ਦੇ ਵਿੱਚੋਂ ਆਵਾਜ਼ ਆਉਂਦੀ ਆ, ਠੀਕ ਆ, ਕਿਹਦੀ ਵਰਤੋਂ ਕਰਕੇ ਅਸੀਂ ਨੱਕ ਦੇ ਵਿੱਚੋਂ ਆਵਾਜ਼ ਮਤਲਬ ਲਿਆਉਂਦੇ ਆ, ਤਾਂ ਇਹਨਾਂ ਨੂੰ ਆਪਾਂ ਕਹਿੰਦੇ ਨੇ ਲਗਾ ਅੱਖਰ, ਜਿਹੜੇ ਸਾਡੇ ਕੋਲ ਹੈਗੇ ਨੇ ਤਿੰਨ। ਓਕੇ, ਬਿੰਦੀ, ਅੱਧਕ, ਟਿੱਪੀ, ਲਗਾ ਅੱਖਰ ਸਾਡੇ ਕੋਲ ਤਿੰਨ ਨੇ। ਦੁੱਤ ਅੱਖਰ ਵੀ ਸਾਡੇ ਕੋਲ ਤਿੰਨ ਨੇ ਤੇ ਸਵਰ ਵੀ ਸਾਡੇ ਕੋਲ ਤਿੰਨ ਨੇ। ਓਕੇ, ਤਾਂ ਅੱਧਕ, ਅੱਧਕ ਹੁੰਦਾ ਹਮੇਸ਼ਾ ਦਵਾ ਦਬਾਅ ਪਾਉਣ ਲਈ। ਕੋਈ ਵੀ ਸ਼ਬਦ ਜਿਹਦੇ ਅੱਗੇ ਅੱਧਕ ਪਾਤਾ, ਉਹ ਜਿਹੜਾ ਉਹਦੇ ਬਾਅਦ ਵਾਲਾ ਆਉਣ ਵਾਲਾ, ਉਹਨੇ ਦੋ ਵਾਰੀ ਰਿਪੀਟ ਹੋ ਜਾਣਾ, ਉਹ ਤੇ ਦਾਬ ਪੈ ਜਾਂਦਾ। ਸਿਆਰੀ ਸਾਡੇ ਕੋਲੇ ਲਗਾ, ਤਾਂ ਲਗਾ ਨੂੰ ਅਸੀਂ ਟਾਈਮ ਦੇ ਅਨੁਸਾਰ ਦੇ ਤਰੀਕੇ ਨਾਲ ਦੋ ਹਿੱਸਿਆਂ 'ਚ ਵੰਡ ਦਿੰਦੇ ਹਾਂ। ਇੱਕ ਲਘੂ ਹੁੰਦੀ ਆ, ਇੱਕ ਦੀਰਘ ਹੁੰਦੀ ਆ। ਦੀਰਘ ਤੇ ਲਘੂ, ਦੀਰਘ ਤੇ ਲਘੂ ਹੁੰਦੀਆਂ ਨੇ। ਲਘੂ ਹੁੰਦੀਆਂ ਸਾਡੇ ਕੋਲ ਤਿੰਨ ਤੇ ਦੀਰਘ ਹੁੰਦੀਆਂ ਸਾਡੇ ਕੋਲ ਸੱਤ। ਤਾਂ ਜਿਹੜੀ ਤੁਹਾਡੀ ਸਿਆਰੀ ਆ, ਇਹ ਆਉਂਦੀ ਆ ਤੁਹਾਡੀ ਲਘੂ, ਲਘੂ ਲਗਾ ਦੇ ਵਿੱਚ ਆਉਂਦੀ ਆ। ਲਗਾ ਮਾਤਰਾ, ਲਗਾ ਮਾਤਰਾ, ਲਗਾ ਹੈਗੀਆਂ ਸਾਡੇ ਕੋਲ ਦਸ। ਕਿਸੇ ਵੀ ਲਗਾ ਨੂੰ ਬੋਲਣ ਦੇ ਵਿੱਚ ਜਿਹੜਾ ਟਾਈਮ ਲੱਗਦਾ, ਉਹਨੂੰ ਅਸੀਂ ਕਹਿੰਦੇ ਹਾਂ ਮਾਤਰਾ। ਓਕੇ, ਤੇ ਲਗਾ ਮਾਤਰਾ ਨੂੰ ਦੋ ਹਿੱਸਿਆਂ 'ਚ ਵੰਡਿਆ ਜਾਂਦਾ, ਇੱਕ ਹੁੰਦੀ ਆ ਲਘੂ ਤੇ ਇੱਕ ਹੁੰਦੀ ਆ ਦੀਰਘ। ਲਘੂ ਦੇ ਵਿੱਚ ਆ ਗਿਆ ਤਿੰਨ ਤੇ ਦੀਰਘ ਦੇ ਵਿੱਚ ਆ ਗਿਆ ਸੱਤ, ਤੇ ਟੋਟਲ ਹੁੰਦੀ ਆ ਸਾਡੇ ਕੋਲ ਦਸ। ਜੇ ਪੁੱਛ ਲੈਣ ਸਿਆਰੀ ਕਿੱਦਾਂ ਦੀ ਲਗਾ, ਠੀਕ ਆ, ਤੇ ਲਗਾ ਮਾਤਰਾ ਕਿੱਦਾਂ ਦੀ, ਲਘੂ ਦੇ ਵਿੱਚ ਆ ਜਾਂਦੀ ਆ। ਮੁਕਤਾ ਹਮੇਸ਼ਾ ਸਾਡੇ ਕੋਲੇ ਆੜਾ ਆਉਂਦਾ ਮੁਕਤਾ, ਤੇ ਇਹਦੇ ਵਿੱਚ ਆਉਣਾ ਸੀਗਾ ਤਾਂ ਬਿੰਦੀ। ਜਿਵੇਂ ਆਪਾਂ ਆਈ ਵਾਰੀ ਲੈ ਲੈਂਦੇ ਕਾ, ਠੀਕ ਆ, ਤਾਂ ਇਹਨੂੰ ਜਦੋਂ ਕਾਂ ਕਵਾਂਗੇ, ਕਾਂ, ਠੀਕ ਆ, ਤਾਂ ਇਹ ਕੀ ਆ? ਕਾ, ਰਾਮ ਕਾ ਮੁੰਡਾ। ਜਿਵੇਂ ਹੁਣ ਆਪਣੇ ਕੋਲ ਸੰਬੰਧ ਆ ਨਾ ਦਾ, ਦੀ, ਦੇ, ਜਦੋਂ ਇਹਨੂੰ ਆਪਾਂ ਮਾਲਵੀ ਚ ਬੋਲਦੇ ਆ ਤਾਂ ਇਹਦਾ ਬਣ ਜਾਂਦਾ ਦਾ, ਦਾ ਬਣ ਜਾਂਦਾ ਕਾ, ਰਾਮ ਕਾ ਮੁੰਡਾ। ਤੇ ਵੈਸੇ ਇਹਦਾ ਕੀ ਸੀ? ਰਾਮ ਦਾ ਮੁੰਡਾ, ਰਾਮ ਦਾ ਮੁੰਡਾ ਆਉਣਾ ਸੀਗਾ ਸਹੀ ਤਰੀਕੇ ਚ, ਬਟ ਉਪਭਾਸ਼ਾ ਦੇ ਵਿੱਚ ਜਾ ਕੇ ਕੁਛ ਕੁ ਸ਼ਬਦ ਦਾ ਰੂਪ ਚੇਂਜ ਹੁੰਦਾ ਨਾ, ਤਾਂ ਰਾਮ ਕਾ ਮੁੰਡਾ ਹੋ ਗਿਆ ਸੀਗਾ। ਇਹ ਕਾ ਤੋਂ ਕਾਂ ਬਣ ਗਿਆ। ਜਦੋਂ ਬੋਲਾਂਗੇ ਨੱਕ ਰਾਹੀਂ ਆਵਾਜ਼ ਆਊਗੀ ਨਾ, ਤਾਂ ਜਿਹੜੀ ਉੱਪਰ ਬਿੰਦੀ ਪੈ ਜਾਂਦੀ ਹੈ, ਉੱਪਰ ਬਿੰਦੀ ਪੈ ਜਾਂਦੀ ਹੈ, ਇਹ ਸਾਡੀ ਨਾਸਕੀ ਦੇ ਵਿੱਚ ਆ ਜਾਂਦੀ ਹੈ। ਇਹ ਟੋਟਲ ਸਾਡੇ ਕੋਲ ਤਿੰਨ ਹੁੰਦੀਆਂ ਨੇ ਲਗਾ ਅੱਖਰ। ਲਗਾ ਦੇ ਨਾਲ ਆਉਣ ਵਾਲੇ ਅੱਖਰ, ਲਗਾ ਦੇ ਨਾਲ, ਲਗਾ ਦੇ ਨਾਲ ਲੱਗਣ ਵਾਲੇ ਅੱਖਰਾਂ ਨੂੰ ਅਸੀਂ ਕਹਿੰਦੇ ਆ ਲਗਾ ਅੱਖਰ। ਇਹ ਹੈਗੇ ਨੇ ਤਿੰਨ, ਬਿੰਦੀ, ਟਿੱਪੀ, ਅੱਧਕ। ਜਿਹੜਾ ਚੰਗਾ ਕਿਰਦਾਰ ਵਾਲਾ ਹੋਵੇ ਤਾਂ ਉਹਨੂੰ ਆਪਾਂ ਕੀ ਕਵਾਂਗੇ? ਜਿਹੜਾ ਚੰਗਾ ਕਰੈਕਟਰ ਵਾਲਾ ਹੋਵੇ ਉਹਨੂੰ ਆਪਾਂ ਕਵਾਂਗੇ ਸਦਾਚਾਰੀਆ। ਓਕੇ, ਜਿਹਦਾ ਲੋਕਾਂ ਨਾਲ ਚੰਗਾ ਰਹਿਣ ਸਹਿਣ ਹੋਵੇ ਉਹਨੂੰ ਆਪਾਂ ਕਹਿੰਦੇ ਹਾਂ ਲੋਕਚਾਰੀਆ। ਰਾਸ਼ਟਰ, ਰਾਸ਼ਟਰਵਾਦੀ ਪਤਾ ਹੀ ਹੈ ਤੁਹਾਨੂੰ, ਅਖਾਣ ਪੂਰਾ ਕਰੋ। ਕੱਲ ਪਾਸੇ ਆਪਾਂ ਦੇਖੀਏ ਰਾਸ਼ਟਰਵਾਦੀ। ਕੋਹ ਨਾ ਚੱਲੀ ਬਾਬਾ, ਤਾਂ ਇਹਨੂੰ ਕੰਪਲੀਟ ਕਰਨਾ। ਪੀਟੀ ਪਲੱਸ ਵੀ ਦੇ ਵਿੱਚ ਆਇਆ ਹੋਇਆ, ਇਹ ਪਿੱਛੇ ਜਿਹੇ ਆਇਆ ਸ਼ਾਇਦ ਦੋ ਹਜ਼ਾਰ ਚੌਵੀ ਦੇ ਵਿੱਚ, ਕਾਫੀ ਵਾਰੀ ਆਏ ਹੋਏ ਵੈਸੇ ਰਿਪੀਟ। ਕੋਹ ਨਾ ਚੱਲੀ ਬਾਬਾ ਤਿਹਾਈ, ਇਹਦਾ ਮੀਨਿੰਗ ਜੇ ਪੁੱਛ ਲੈਣ, ਇਹਦਾ ਮੀਨਿੰਗ ਦੱਸੋ। ਇਹ ਕੀ ਆਪਣੇ ਆਪ ਦੇ ਵਿੱਚ ਅਖਾਣ ਆ, ਇਹ ਵੀ ਨਿਗਾਹ ਰੱਖਣੀ ਹੈ ਬੇਟੇ ਕਿ ਕਿਹੜਾ ਮੁਹਾਵਰਾ ਹੁੰਦਾ, ਕਿਹੜਾ ਅਖਾਣ ਹੁੰਦਾ, ਠੀਕ ਆ। ਕਿ ਜਦੋਂ ਕੰਮ ਦਾ ਬਹੁਤ ਪਿਆ ਹੋਵੇ, ਵਿੱਚ ਥੋੜਾ ਜਿਹਾ ਵੀ ਨਾ ਕੀਤਾ ਹੋਵੇ ਤੇ ਕਹਦੇ ਕਿ ਮੈਂ ਥੱਕ ਗਈ, ਠੀਕ ਆ। ਜਿਵੇਂ ਉਹ ਕਹਿੰਦੇ ਸੇਰ ਦੇ ਵਿੱਚ ਪੂਣੀ ਵੀ ਨਹੀਂ ਕੱਤੀ, ਠੀਕ ਆ, ਸੇਰ ਦੇ ਵਿੱਚੋਂ ਪੂਣੀ ਵੀ ਨਹੀਂ ਕੱਤੀ ਕਿ ਬਹੁਤ ਪਿਆ ਹੈ ਤਾਂ ਕੁਛ ਵੀ ਨਹੀਂ ਕੀਤਾ, ਠੀਕ ਆ, ਬਹੁਤ ਸੀਗਾ ਵਿੱਚੋਂ ਕੁਛ ਵੀ ਨਹੀਂ ਨਿਬੇੜਿਆ ਤੇ ਪਹਿਲਾਂ ਹੀ ਥੱਕ ਜਾਣਾ, ਠੀਕ ਆ। ਕੋ ਨਾ ਚੱਲੀ ਬਾਬਾ ਤਿਹਾਈ। ਅਣਖੀਲਾ ਸ਼ਬਦ ਵਿੱਚ ਪਿਛੇਤਰ ਦੱਸੋ। ਓਕੇ, ਇਹ ਆਪਾਂ ਕੀਤਾ ਹੋਇਆ ਪਿਛਲੇ ਵੀਡੀਓ ਦੇ ਵਿੱਚ, ਇਹਦਾ ਆਨਸਰ ਤੁਸੀਂ ਕਮੈਂਟ ਦੇ ਵਿੱਚ ਕਰੋਗੇ। ਓਕੇ, ਤਾਂ ਜਿਹੜੇ ਬੱਚੇ ਕੀ ਮਤਲਬ ਲਾਈਕ ਕਰਦੇ ਨੇ, ਸ਼ੇਅਰ ਕਰਦੇ ਨੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੇ ਬਟ ਕਮੈਂਟ ਵੀ ਕਰਿਆ ਕਰੋ, ਜੋ ਵੀ ਸਵਾਲ ਪੁੱਛਦੇ ਆ ਕਮੈਂਟ ਜ਼ਰੂਰ ਕਰਿਆ ਕਰੋ। ਸ਼ੁੱਧ ਸ਼ਬਦ ਜੋੜ ਕਿਹੜਾ ਹੈ? ਇਹਨਾਂ ਦੇ ਵਿੱਚੋਂ ਸ਼ੁੱਧ ਸ਼ਬਦ ਜੋੜ ਕਿਹੜਾ ਹੈ? ਓਕੇ, ਇਹ ਬਹੁਤ ਵਾਰ ਆਇਆ ਹੋਇਆ, ਇਹ ਹੈਗਾ ਤੁਹਾਡਾ ਬੇੜਾ ਸ਼ਬਦ, ਇਹ ਸੀਗਾ ਕਾਂਸਟੇਬਲ ਦਾ। ਓਕੇ, ਬਾਬਾ ਬੰਦਾ ਸਿੰਘ ਬਹਾਦਰ ਨੇ ਨਾਨਕਸ਼ਾਹੀ ਅਤੇ ਗੋਬਿੰਦ ਸ਼ਾਹੀ ਨਾਂ ਦੇ ਨਵੇਂ ਸਿੱਕੇ ਜਾਰੀ ਕੀਤੇ ਸਨ। ਇਹਨਾਂ ਸਿੱਕਿਆਂ ਉੱਪਰ ਲਿਖੀ ਹੋਈ ਭਾਸ਼ਾ ਦਾ ਨਾਮ ਦੱਸੋ। ਤਾਂ ਬਾਬਾ ਬੰਦਾ ਸਿੰਘ ਬਹਾਦਰ ਦੀ ਜੇ ਵੈਸੇ ਹੀ ਪੁੱਛ ਲੈਣ ਸਰਕਾਰੀ ਭਾਸ਼ਾ ਕਿਹੜੀ ਰੱਖੀ ਸੀ ਬਾਬਾ ਜੀ ਨੇ? ਫਾਰਸੀ ਭਾਸ਼ਾ ਰੱਖੀ ਸੀ। ਸਾਡੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਵੀ ਕਿਹੜੀ ਭਾਸ਼ਾ ਰੱਖੀ ਸੀ? ਫਾਰਸੀ ਭਾਸ਼ਾ ਰੱਖੀ ਸੀ, ਕਿਉਂਕਿ ਉਦੋਂ ਬਹੁਤ ਗਿਣਤੀ ਦੇ ਵਿੱਚ ਜਿਹੜਾ ਸਾਡਾ ਪੰਜਾਬ ਸੀ, ਇਹਦੇ ਵਿੱਚ ਮੁਸਲਿਮ ਭਾਈਚਾਰਾ ਸੀਗਾ, ਠੀਕ ਆ। ਜਦੋਂ ਕੋਈ ਵੀ ਰਾਜ ਕਰਦਾ ਤਾਂ ਉਹ ਮਤਲਬ ਲੋਕਾਂ ਦਾ ਸੱਭਿਆਚਾਰ ਜਾਂ ਉਹਨਾਂ ਦੀ ਜੋ ਵੀ ਲੈਂਗੁਏਜ ਹੁੰਦੀ ਆ, ਉਹਦੇ ਨਾਲ ਛੇੜਖਾਨੀ ਨਹੀਂ ਕਰੂਗਾ, ਠੀਕ ਆ, ਫੇਰ ਹੀ ਸ਼ਾਂਤੀ ਰਹਿੰਦੀ ਆ। ਤਾਂ ਉਹਨਾਂ ਦੀ ਜਿਹੜੀ ਭਾਸ਼ਾ ਸਿੱਕਿਆਂ ਦੇ ਉੱਪਰ ਲਿਖੀ ਸੀ, ਉਹ ਸੀਗੀ ਫਾਰਸੀ ਭਾਸ਼ਾ। ਬਾਬਾ ਬੰਦਾ ਸਿੰਘ ਬਹਾਦਰ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਦੋਂ ਮਿਲੇ ਸੀ? ਸਤਾਰਾਂ ਸੌ ਅੱਠ ਦੇ ਵਿੱਚ ਮਿਲੇ ਸੀ। ਬੰਦਾ ਸਿੰਘ ਬਹਾਦਰ ਜੀ ਦਾ ਜਦੋਂ ਮਤਲਬ ਗੁਰੂ ਜੀ ਨੂੰ ਮਿਲੇ, ਉਦੋਂ ਉਮਰ ਕਿੰਨੀ ਸੀ? ਉਦੋਂ ਉਮਰ ਸੀਗੀ ਇਹਨਾਂ ਦੀ ਅਠੱਤੀ ਸਾਲ ਦੀ ਉਮਰ ਸੀਗੀ। ਕਿਹੜੇ ਸਾਲ ਮਤਲਬ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਜਨਮ ਹੋਇਆ? ਸਤਾਰਾਂ ਸੋਲਾਂ ਸੌ ਸੱਤਰ ਦੇ ਵਿੱਚ ਜਨਮ ਹੋਇਆ। ਕਿੱਥੇ ਹੋਇਆ ਸੀਗਾ? ਇਹ ਹੋਇਆ ਸੀਗਾ ਜੰਮੂ ਦੇ ਵਿੱਚ। ਓਕੇ, ਤਾਂ ਗੁਰਦਾਸਪੁਰ ਨੰਗਲ ਦੀ ਲੜਾਈ ਹੁੰਦੀ ਆ ਸਤਾਰਾਂ ਸੌ ਪੰਦਰਾਂ ਦੇ ਵਿੱਚ, ਤੇ ਸਤਾਰਾਂ ਸੌ ਸੋਲਾਂ ਜੂਨ ਦੇ ਮਹੀਨੇ 'ਚ ਬਾਬਾ ਬੰਦਾ ਸਿੰਘ ਦੀ ਮਤਲਬ ਸ਼ਹੀਦੀ ਹੁੰਦੀ ਆ। ਕਿੱਥੇ ਸ਼ਹੀਦੀ ਹੁੰਦੀ ਆ? ਦਿੱਲੀ ਦੇ ਵਿੱਚ ਸ਼ਹੀਦੀ ਹੁੰਦੀ ਆ। ਦਿੱਲੀ ਦੇ ਵਿੱਚ ਸਾਡੇ ਕਿਹੜੇ ਗੁਰੂ ਮਹਾਰਾਜ ਦੀ ਸ਼ਹੀਦੀ ਹੋਈ ਸੀ? ਸਾਡੇ ਨੌਵੇਂ ਗੁਰੂ ਜੀ ਦੀ ਸ਼ਹੀਦੀ ਹੋਈ ਸੀ, ਗੁਰੂ ਤੇਗ ਬਹਾਦਰ ਜੀ ਦੀ। ਓਕੇ, ਤਾਂ ਬਾਬਾ ਬੰਦਾ ਸਿੰਘ ਦੇ ਬਹਾਦਰ ਦੇ ਬੇਟੇ ਦਾ ਨਾਮ ਬਹੁਤ ਪੁੱਛਿਆ ਜਾਂਦਾ, ਜਿਨ੍ਹਾਂ ਦੀ ਉਮਰ ਉਸ ਟਾਈਮ ਸੀਗੀ ਚਾਰ ਸਾਲ, ਅਜੇ ਸਿੰਘ ਉਹਨਾਂ ਦਾ ਨਾਮ ਸੀਗਾ। ਉਹਨਾਂ ਨੂੰ ਵੀ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਹੀ ਉਹਨਾਂ ਦੇ ਸਾਹਮਣੇ ਹੀ ਸ਼ਹੀਦ ਕੀਤਾ ਜਾਂਦਾ। ਓਕੇ, ਤਾਂ ਜਿਹੜੀ ਚੱਪਣ ਚਿੜੀ ਦੀ ਲੜਾਈ ਹੋਈ ਸੀ, ਉਹਦੇ ਵਿੱਚ ਕਿਹੜਾ ਮੁਗਲ ਮਤਲਬ ਇਹ ਸੂਬੇਦਾਰ ਮਰਿਆ ਸੀ? ਉਦੋਂ ਮਰਿਆ ਸੀ ਆਪਣਾ ਵਜ਼ੀਰ ਖਾਨ। ਓਕੇ, ਤੇ ਸਤਾਰਾਂ ਸੌ ਪੰਦਰਾਂ ਦੇ ਵਿੱਚ ਸੀਗੀ ਗੁਰਦਾਸਪੁਰ ਨੰਗਲ ਦੀ ਲੜਾਈ। ਬਾਕੀ ਆਪਾਂ ਅਗਲੀਆਂ ਕਲਾਸਾਂ ਦੇ ਵਿੱਚ ਡਿਟੇਲ ਚ ਕਰਾਂਗੇ। ਜ਼ਕਰੀਆ ਖਾਨ ਨੇ ਕਿਸ ਸਿੱਖ ਸਰਦਾਰ ਨੂੰ ਨਵਾਬ ਦੀ ਉਪਾਧੀ ਦਿੱਤੀ ਸੀ? ਓਕੇ, ਜ਼ਕਰੀਆ ਖਾਨ ਨੇ ਜਦੋਂ ਉਹਨੂੰ ਪਤਾ ਸੀ ਕਿ ਨਾਦਰ ਸ਼ਾਹ ਅਟੈਕ ਕਰ ਸਕਦਾ, ਤਾਂ ਉਹਨਾਂ ਨੇ ਸਿੱਖਾਂ ਨਾਲ ਸਮਝੌਤਾ ਕਰਿਆ ਸੀਗਾ, ਠੀਕ ਹੈ। ਜਦੋਂ ਉਹਨਾਂ ਨੂੰ ਪਤਾ ਲੱਗਿਆ ਸੀ ਸਿੱਖਾਂ ਨੂੰ ਹਰਾਉਣਾ ਕੋਈ ਸੌਖੀ ਗੱਲ ਨਹੀਂ ਗੀ, ਤਾਂ ਕਿਹੜੇ ਸਰਦਾਰ ਕਿਹੜੇ ਸਰਦਾਰ ਨੂੰ ਨਵਾਬ ਦੀ ਉਪਾਧੀ ਦਿੱਤੀ ਸੀਗੀ? ਓਕੇ, ਇਹਨਾਂ ਦੇ ਵਿੱਚੋਂ ਲਾਲ ਸਿੰਘ, ਤੇਜਾ ਸਿੰਘ, ਇਹ ਐਂਗਲੋ ਜਦੋਂ ਆਪਣੇ ਐਂਗਲੋ ਸਿੱਖ ਵਾਰ ਹੁੰਦੇ ਨੇ ਉਦੋਂ ਆਪਾਂ ਦੇਖਦੇ ਨੇ ਇਹਨਾਂ ਨੂੰ। ਜੱਸਾ ਸਿੰਘ ਆਹਲੂਵਾਲੀਆ ਵੀ ਆ ਆਪਣੇ ਕੋਲੇ, ਤਾਂ ਇਹ ਆਨਸਰ ਆਉਣਾ ਸੀਗਾ ਨਵਾਬ ਕਪੂਰ ਸਿੰਘ। ਕਪੂਰ ਸਿੰਘ ਨੂੰ ਉਪਾਧੀ ਦਿੱਤੀ ਸੀ। ਜੇ ਪੁੱਛ ਲੈਣ ਜਿਹੜਾ ਕਪੂਰ ਸਿੰਘ ਸੀ ਕਦੋਂ ਦਿੱਤੀ ਸੀ? ਸਤਾਰਾਂ ਸੌ ਚੌਂਤੀ ਦੇ ਵਿੱਚ ਦਿੱਤੀ ਸੀ। ਕਿਹੜੀ ਮਿਸਲ ਨਾਲ ਸੰਬੰਧ ਸੀ? ਇਹ ਸੀਗਾ ਫੈਜ਼ਪੁਰੀਆ ਮਿਸਲ ਨਾਲ। ਤਾਂ ਕਿਹੜਾ ਏਰੀਆ ਸੀ ਇਹਨਾਂ ਕੋਲ? ਜਲੰਧਰ ਦੇ ਆਸੇ-ਪਾਸੇ ਦਾ ਜਿਹੜਾ ਏਰੀਆ ਸੀਗਾ, ਉਹ ਏਰੀਆ ਸੀਗਾ ਇਹਨਾਂ ਮਤਲਬ ਕੋਲੇ। ਤਾਂ ਕਪੂਰ ਸਿੰਘ ਦੀ ਜਿਹੜੀ ਮੌਤ ਹੁੰਦੀ ਹੈ, ਇਹ ਹੁੰਦੀ ਹੈ ਸਤਾਰਾਂ ਸੌ ਪਚਾਨਵੇਂ ਦੇ ਵਿੱਚ। ਕਪੂਰ ਸਿੰਘ ਫਜ਼ਲਪੁਰੀਆ ਮਿਸਲ ਨਾਲ ਸੀ। ਉਸ ਤੋਂ ਬਾਅਦ ਕੌਣ ਬਹਿੰਦਾ ਗੱਦੀ ਤੇ? ਬੁੱਧ ਸਿੰਘ ਬਹਿੰਦਾ, ਠੀਕ ਆ। ਓਕੇ, ਤਾਂ ਆਪਾਂ ਦੇਖਿਆ ਸੀ ਸਤਾਰਾਂ ਸੌ ਬਾਨਵੇਂ ਦੇ ਵਿੱਚ ਕਿਹਦੀ ਮੌਤ ਹੁੰਦੀ ਹੈ? ਮਹਾਰਾਜਾ ਰਣਜੀਤ ਸਿੰਘ ਦੇ ਫਾਦਰ ਸਾਹਿਬ ਦੀ ਮੌਤ ਹੁੰਦੀ ਆ। ਮਹਾਰਾਜਾ ਰਣਜੀਤ ਸਿੰਘ ਗੱਦੀ ਤੇ ਕਦੋਂ ਬਹਿੰਦੇ ਨੇ? ਸਤਾਨਵੇਂ ਦੇ ਵਿੱਚ ਬਹਿੰਦੇ ਨੇ। ਉਦੋਂ ਪਹਿਲਾਂ ਦੋ ਸਾਲ ਪਹਿਲਾਂ ਨਵਾਬ ਕਪੂਰ ਸਿੰਘ ਦੀ ਮੌਤ ਹੋ ਗਈ। ਓਕੇ, ਇੰਨਾ ਟਾਈਮ ਇਹਨਾਂ ਨੇ ਕਿ ਮਤਲਬ ਆਪਾਂ ਵੇਖਿਆ ਤੁਰਨਾ ਦਲ ਤੇ ਮਤਲਬ ਇਹ ਜਿੰਨੇ ਵੀ ਕਿ ਮਤਲਬ ਆਪਣੇ ਦਲ ਖਾਲਸਾ ਬਣਿਆ ਸੀਗਾ, ਉਹ ਵੀ ਇਹਨਾਂ ਦੇ ਟਾਈਮ ਤੇ ਬਣਿਆ। ਇੱਥੋਂ ਤੱਕ ਇਹਨਾਂ ਨੇ ਸਿੱਖ ਜਿਹੜਾ ਆਪਣਾ ਸੀਗਾ ਸਿੱਖ, ਉਹਨਾਂ ਨੂੰ ਚੰਗਾ ਕੀ ਲੀਡ ਕੀਤਾ ਸੀਗਾ।
ਇਹਨਾਂ ਵਿੱਚੋਂ ਕਿਸ ਗੁਰੂ ਜੀ ਨੂੰ ਉੱਚ ਦਾ ਪੀਰ ਕਿਹਾ ਜਾਂਦਾ ਹੈ? ਤਾਂ ਕਿਹੜੇ ਗੁਰੂ ਸਾਹਿਬਾਨ ਨੂੰ ਉੱਚ ਦਾ ਪੀਰ ਕਿਹਾ ਜਾਂਦਾ? ਗੁਰੂ ਨਾਨਕ ਦੇਵ ਜੀ ਨੂੰ, ਗੁਰੂ ਤੇਗ ਬਹਾਦਰ ਜੀ ਨੂੰ, ਗੁਰੂ ਗੋਬਿੰਦ ਸਿੰਘ ਜੀ ਨੂੰ ਤੇ ਗੁਰੂ ਅਮਰਦਾਸ ਜੀ ਨੂੰ। ਸਭ ਤੋਂ ਵੱਡੀ ਉਮਰ ਦੇ ਗੁਰੂ ਕਿਹੜਾ ਸ਼ਹਿਰ ਲੈ ਕੇ ਆਉਣਗੇ? ਗੋਬਿੰਦਵਾਲ ਸਾਹਿਬ ਸ਼ਹਿਰ ਲੈ ਕੇ ਆਉਣਗੇ। ਗੁਰੂ ਤੇਗ ਬਹਾਦਰ ਜੀ ਅਨੰਦਪੁਰ ਸਾਹਿਬ, ਜਿਹਦਾ ਨਾਮ ਸੀ ਚੱਕ ਨਾਨਕੀ ਸਟਾਰਟਿੰਗ ਦੇ ਵਿੱਚ, ਕਰਤਾਰਪੁਰ ਰਾਵੀ ਨਦੀ ਦੇ ਕਿਨਾਰੇ। ਹੁਣ ਆਪਾਂ ਦੇਖਿਆ ਨਾ ਕਰੰਟ ਦੇ ਵਿੱਚ ਰਿਹਾ ਪਾਕਿਸਤਾਨ, ਤਾਂ ਤੁਸੀਂ ਜ਼ਰੂਰ ਯਾਦ ਰੱਖਣਾ ਸਾਡੇ ਛੇ ਜ਼ਿਲ੍ਹੇ ਲੱਗਦੇ ਨੇ, ਓਕੇ, ਪਾਕਿਸਤਾਨ ਨਾਲ। ਇਹਨਾਂ ਨੂੰ ਨਾਰਥ ਟੂ ਸਾਊਥ ਲਾਉਣਾ। ਕਿਹੜਾ ਦਰਿਆ ਮਤਲਬ ਪਾਕਿਸਤਾਨ ਦੇ ਵਿੱਚ ਕਿੰਨੇ ਕਿਲੋਮੀਟਰ ਅੱਗੇ ਜਾਂਦਾ, ਕਿਹੜੇ ਕਿਹੜੇ ਡੈਮ ਬਣੇ ਹੋਏ ਨੇ, ਉਹ ਸਾਰਾ ਤੁਸੀਂ ਜਿੰਨਾ ਵੀ ਆਪਣਾ ਕੀ ਮਤਲਬ ਪੰਜਾਬ ਦਾ ਪਾਕਿਸਤਾਨ ਨਾਲ ਜੋ ਜੋ ਵੀ ਹੱਦਾਂ ਲੱਗਦੀਆਂ ਨੇ, ਜੋ ਜੋ ਵੀ ਆਪਣੇ ਪਹਿਲਾਂ ਇਹਨਾਂ ਨਾਲ ਚੀਜ਼ਾਂ ਹੋਈਆਂ ਸੀਗੀਆਂ, ਉਹ ਸਾਰੀਆਂ ਯਾਦ ਰੱਖਣੀਆਂ, ਠੀਕ ਆ। ਉਹ ਤੁਹਾਡੇ ਆਉਣ ਵਾਲੇ ਪੇਪਰਾਂ ਦੇ ਵਿੱਚ ਪੀ ਟੀ ਪਲੱਸ ਵੀ ਦੇ ਵਿੱਚ ਡਿਟੇਲ ਦੇ ਵਿੱਚ ਆਊਗਾ, ਕਿਉਂਕਿ ਪੇਪਰ ਵੀ ਹੁਣ ਤੁਹਾਡੇ ਸਟਾਰਟਿੰਗ ਦੇ ਵਿੱਚ ਬੀ ਗਰੁੱਪ ਦੇ ਹੋਣੇ ਆ ਦਾ। ਤਾਂ ਉੱਚ ਦਾ ਪੀਰ ਸਾਡੇ ਦਸਵੇਂ ਗੁਰੂ ਸਾਹਿਬਾਨ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਜਾਂਦਾ। ਪੰਜਾਬੀ ਭਾਸ਼ਾ ਦਾ ਪਹਿਲਾ ਅਖਬਾਰ ਕਿਹੜਾ ਸੀਗਾ? ਤਾਂ ਪੰਜਾਬੀ ਭਾਸ਼ਾ ਦਾ ਇਹਨਾਂ ਦੇ ਵਿੱਚੋਂ ਪਹਿਲਾ ਅਖਬਾਰ ਕਿਹੜਾ ਸੀਗਾ? ਇਹਦਾ ਆਨਸਰ ਕਰੋ। ਖਾਲਸਾ ਅਖਬਾਰ ਸੀ, ਜਗਬਾਣੀ ਸੀ, ਗਦਰ ਸੀ ਜਾਂ ਪੰਜਾਬ? ਓਕੇ, ਗਦਰ ਜਿਹੜਾ ਅਖਬਾਰ ਸੀ ਉਰਦੂ ਭਾਸ਼ਾ ਦੇ ਵਿੱਚ ਛਪਦਾ ਸੀ ਅਮਰੀਕਾ ਤੋਂ। ਇਸ ਅਖਬਾਰ ਦੇ ਨਾਮ ਤੇ ਹੀ ਗਦਰ ਲਹਿਰ ਪਿਆ ਸੀਗਾ। ਜਿਹੜੀ ਲਹਿਰ ਸਾਡੀ ਸਟਾਰਟ ਹੋਈ ਸੀ ਉਹਦਾ ਨਾਮ ਗਦਰ ਮਤਲਬ ਅਖਬਾਰ ਤੋਂ ਹੀ ਪਿਆ ਸੀ। ਪੰਜਾਬ ਜਿਹੜਾ ਸ਼ਬਦ ਆ ਇਹ ਹੈਗਾ ਫਾਰਸੀ ਭਾਸ਼ਾ ਦਾ, ਪੰਜ ਆਬ ਪੰਜ ਪਾਣੀਆਂ ਦੀ ਜਿਹੜੀ ਧਰਤੀ ਆ। ਜਗਬਾਣੀ ਅੱਜ ਇਹਦਾ ਸੀਗਾ ਖਾਲਸਾ ਅਖਬਾਰ। ਓਕੇ, ਇਹ ਵੀਕਲੀ ਅਖਬਾਰ ਸੀਗਾ ਤੇ ਇਹ ਲਾਹੌਰ ਤੋਂ ਛਪਦਾ ਸੀਗਾ। ਓਕੇ, ਲਾਹੌਰ ਤੋਂ ਇਹਨੂੰ ਛਪਣਾ ਸਟਾਰਟ ਹੋਇਆ ਸੀਗਾ। ਮਹਾਰਾਜਾ ਰਣਜੀਤ ਸਿੰਘ ਦੀ ਤਾਜਪੋਸ਼ੀ ਕਿਹੜੇ ਸਾਲ ਹੁੰਦੀ ਆ? ਤਾਂ ਇਹਨਾਂ ਦੇ ਵਿੱਚੋਂ ਕਿਹੜੇ ਸਾਲ ਮਹਾਰਾਜਾ ਰਣਜੀਤ ਸਿੰਘ ਦੀ ਤਾਜਪੋਸ਼ੀ ਹੁੰਦੀ ਆ, ਕਿਹੜੀ ਜਗ੍ਹਾ ਤੇ ਹੁੰਦੀ ਆ? ਲਾਹੌਰ ਦੇ ਵਿੱਚ ਹੁੰਦੀ ਆ ਸਤਾਰਾਂ ਸੌ ਨੜਿਨਵੇਂ ਦੇ ਵਿੱਚ। ਇੱਥੇ ਇਹਨਾਂ ਨੇ ਜਿਹੜਾ ਰਾਜਪਾਗ ਸੀਗਾ, ਕਿਉਂਕਿ ਆਪਾਂ ਦੇਖਿਆ ਨਾ ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ ਸੀਗੀ, ਤਾਂ ਉਸ ਤੋਂ ਬਾਅਦ ਇਹਨਾਂ ਨੇ ਰਾਜਪਾਗ ਸਤਾਰਾਂ ਸਤਾਨਵੇਂ ਦੇ ਵਿੱਚ ਆਪਣੇ ਹੱਥ 'ਚ ਲੈਤਾ ਸੀਗਾ। ਤਾਂ ਨੜਿਨਵੇਂ ਦੇ ਵਿੱਚ ਇਹਨਾਂ ਨੇ ਪਹਿਲਾਂ ਹਮਲਾ ਕੀਤਾ ਸੀ ਲਾਹੌਰ ਦੇ ਵਿੱਚ। ਤਾਂ ਇਹਨਾਂ ਦੀ ਜਿਹੜੀ ਤਾਜਪੋਸ਼ੀ ਹੁੰਦੀ ਆ ਉਹ ਹੁੰਦੀ ਆ ਅਠਾਰਾਂ ਸੌ ਇੱਕ ਦੇ ਵਿੱਚ। ਅੰਮ੍ਰਿਤਸਰ ਪੰਗੀ ਮਿਸਲ ਕੋਲੇ ਸੀਗਾ। ਓਕੇ, ਤਾਂ ਪੰਗੀ ਮਿਸਲ ਵਾਲੇ ਕੀ ਮਤਲਬ ਸਹੀ ਤਰੀਕੇ ਨਾਲ ਰਾਜ ਨਹੀਂ ਕਰਦੇ ਸੀ, ਤਾਂ ਅਠਾਰਾਂ ਸੌ ਪੰਜ ਦੇ ਵਿੱਚ ਇਹਨਾਂ ਨੇ ਪੰਗੀ ਮਿਸਲ ਅੰਮ੍ਰਿਤਸਰ ਤੇ ਮਤਲਬ ਅਟੈਕ ਕੀਤਾ ਸੀਗਾ ਤੇ ਸਤਾਰਾਂ ਸੌ ਬਾਨਵੇਂ ਚ ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੁੰਦੀ ਆ। ਮਟੀ ਦਾ ਦੀਵਾ ਕਿਸ ਦੀ ਰਚਨਾ ਹੈ? ਤਾਂ ਇਹ ਸਾਡੇ ਆਧੁਨਿਕ ਪੰਜਾਬੀ ਲੇਖਕ ਨੇ, ਇਹਨਾਂ ਦੇ ਵਿੱਚੋਂ ਮਟੀ ਦਾ ਦੀਵਾ ਕਿੰਨਾ ਦੀ ਰਚਨਾ? ਇਹ ਮਟੀ ਦਾ ਦੀਵਾ ਹੈ ਕਿ ਨਵੇਂ ਬੱਚੇ ਦੇਖ ਲਓ, ਇਹ ਹੈਗਾ ਇੱਕ ਨੋਵਲ। ਨੋਵਲ ਸਾਡੇ ਕੋਲੇ ਅੰਗਰੇਜ਼ਾਂ ਨਾਲ ਆਇਆ। ਨੋਵਲ ਇੱਕ ਇਦਾਂ ਦਾ ਕਾਵਿ ਰੂਪ ਆ ਜੋ ਵੀ ਲੇਖਕ ਦੇ ਮਨ ਵਿੱਚ ਆਇਆ, ਜਦੋਂ ਉਹ ਉਸ ਨੂੰ ਆਪਣੇ ਵਿਚਾਰ ਨੂੰ ਕਿਸੇ ਰੂਪ ਦੇ ਵਿੱਚ ਢਾਲਦਾ, ਕਿ ਉਹ ਰੂਪ ਕਿਹੜਾ ਦੇ ਰਿਹਾ, ਉਹ ਕਵਿਤਾ ਦਾ ਦੇ ਰਿਹਾ, ਉਹ ਨਾਵਲ ਦਾ ਦੇ ਰਿਹਾ ਜਾਂ ਉਹ ਨਾਟਕ ਦਾ ਦੇ ਰਿਹਾ, ਉਹ ਕਿਹੜਾ ਰੂਪ ਦੇ ਰਿਹਾ, ਉਹਨੂੰ ਆਪਾਂ ਕਹਿੰਦੇ ਕਾਵਿ। ਕਾਵਿ ਕਾਵਿ ਦਾ ਮਤਲਬ ਕਵਿਤਾ ਨਾਲ ਲੈ ਜਾਓ, ਕਾਵਿ ਕੋਈ ਵੀ ਹੋ ਸਕਦਾ ਉਹਦੇ ਮਨ ਦਾ ਵਿਚਾਰ, ਤਾਂ ਰੂਪ ਕਿਹੜਾ ਰੂਪ ਦੇਤਾ ਉਹਨੇ, ਠੀਕ ਆ। ਤਾਂ ਨੋਵਲ ਅੰਗਰੇਜ਼ਾਂ ਨਾਲ ਆਉਂਦਾ ਤੇ ਨੋਵਲ ਸ਼ਬਦ ਇੰਗਲਿਸ਼ ਦੇ ਵਿੱਚ ਵੀ ਤੇ ਪੰਜਾਬੀ ਦੇ ਵਿੱਚ ਵੀ ਸੇਮ ਹੀ ਰਹਿੰਦਾ। ਓਕੇ, ਇਹ ਗੁਰਦਿਆਲ ਸਿੰਘ ਦਾ, ਹਾਂਜੀ ਇਹ ਹੈਗਾ ਸਾਡਾ ਗੁਰਦਿਆਲ ਸਿੰਘ ਦਾ ਮੜੀ ਦਾ ਦੀਵਾ। ਅੰਮ੍ਰਿਤਾ ਪ੍ਰੀਤਮ ਦੀ ਤੁਹਾਨੂੰ ਸਵੈ ਜੀਵਨੀ ਬਹੁਤ ਪੁੱਛਦੇ ਨੇ, ਰਸੀਦੀ ਟਿਕਟ ਆ। ਓਕੇ, ਭਾਈ ਵੀਰ ਸਿੰਘ ਆਧੁਨਿਕ ਪੰਜਾਬੀ ਕਾਵਿ ਦੇ ਪਿਤਾ ਕਿਹਾ ਜਾਂਦਾ, ਛੋਟੀਆਂ ਕਵਿਤਾਵਾਂ ਦੇ ਪਿਤਾ ਵੀ ਇਹਨਾਂ ਨੂੰ ਕਿਹਾ ਜਾਂਦਾ ਭਾਈ ਵੀਰ ਸਿੰਘ ਨੂੰ।
ਆਟੇ ਦੀਆਂ ਚਿੜੀਆਂ ਕਿਸ ਦੀ ਰਚਨਾ ਹੈ? ਅੰਮ੍ਰਿਤਾ ਪ੍ਰੀਤਮ ਦੀ, ਸ਼ਿਵ ਕੁਮਾਰ ਦੀ, ਨਾਨਕ ਸਿੰਘ ਦੀ ਜਾਂ ਗੁਰਦਿਆਲ ਸਿੰਘ ਦੀ? ਓਕੇ, ਤੇ ਆਟੇ ਦੀਆਂ ਚਿੜੀਆਂ ਹੈਗੀਆਂ ਸਭ ਤੋਂ ਛੋਟੀ ਉਮਰ ਦੇ ਵਿੱਚ ਸਾਹਿਤ ਅਕੈਡਮੀ ਅਵਾਰਡ ਪ੍ਰਾਪਤ ਕਰਨ ਵਾਲੇ ਸ਼ਿਵ ਕੁਮਾਰ ਦੀ ਇਹ ਰਚਨਾ ਆਟੇ ਦੀਆਂ ਚਿੜੀਆਂ। ਕਿਹੜੀ ਰਚਨਾ ਤੇ ਇਹਨਾਂ ਨੂੰ ਸਾਹਿਤ ਅਕੈਡਮੀ ਅਵਾਰਡ ਮਿਲਿਆ ਸੀ? ਲੂਣਾ ਤੇ ਮਿਲਿਆ ਸੀਗਾ। ਓਕੇ, ਨਾਨਕ ਸਿੰਘ ਦਾ ਪਵਿੱਤਰ ਪਾਪੀ ਬਹੁਤ ਪੁੱਛਦੇ ਨੇ। ਓਕੇ, ਅੱਜ ਦੀ ਕਲਾਸ ਤੁਹਾਡੀ ਇੱਥੋਂ ਤੱਕ ਆ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਓ ਜਿਹੜਾ ਸਵਾਲ ਮੈਂ ਇੱਕ ਇਹਦੇ ਵਿੱਚ ਪੁੱਛਿਆ ਹੋਇਆ। ਤੇ ਹੁਣ ਜਿਹੜੇ ਤੁਹਾਡੇ ਕੀ ਮਤਲਬ ਹੁਣ ਤਾਂ ਸਾਰੇ ਕੀ ਮਤਲਬ ਸੁੱਖ ਸ਼ਾਂਤੀ ਹੋ ਗਈ ਤਾਂ ਆਪਣੇ ਵੀ ਤਾਂ ਹੁਣ ਕੋਈ ਮਤਲਬ ਉਮੀਦ ਆ, ਮਤਲਬ ਯਕੀਨ ਹੀ ਆ ਕਿ ਤੁਹਾਡੇ ਬਹੁਤ ਜਲਦੀ ਜੂਨ ਲਾਸਟ ਜਾਂ ਜੁਲਾਈ ਦੇ ਵਿੱਚ ਪੇਪਰ ਹੋਣੇ ਸਟਾਰਟ ਹੋ ਜਾਣਗੇ। ਤਾਂ ਸਟਾਰਟਿੰਗ ਦੇ ਵਿੱਚ ਜਿਹੜੇ ਤੁਹਾਡੇ ਪੇਪਰ ਹੋ ਰਹੇ ਨੇ ਤਾਂ ਉਹ ਹੋ ਰਹਿਣਗੇ ਬੀ ਗਰੁੱਪ ਦੇ ਜਾਂ ਐਕਸਾਈਜ਼ ਜਾਂ ਬੀ ਗਰੁੱਪ ਦੇ। ਇਹ ਤੋਂ ਬਾਅਦ ਜਿਹੜੀਆਂ ਵੀ ਤੁਹਾਨੂੰ ਕਲਾਸਾਂ ਮਿਲਣ ਮਿਲਿਆ ਕਰਨਗੀਆਂ, ਉਹ ਤੁਹਾਨੂੰ ਪੰਜਾਬੀ ਤੇ Punjab ਜੀਕੇ ਦੀਆਂ ਮਿਕਸ ਮਿਲਿਆ ਕਰਨਗੀਆਂ। ਤਾਂ ਜੋ ਵੀ ਅਸੀਂ ਟੌਪਿਕ ਕਰਿਆ ਕਰਾਂਗੇ, ਜੇ ਮੈਂ ਅੱਜ ਦਾ ਅਸੀਂ ਸਿਰਫ ਆਨਸਰ ਦੇਖਿਆ, ਜੇ ਮੈਂ ਬੰਦਾ ਸਿੰਘ ਬਹਾਦਰ ਤੇ, ਤੇ ਜਦੋਂ ਕੋਈ ਵੀ ਬੰਦਾ ਸਿੰਘ ਬਹਾਦਰ ਤੇ ਕੋਈ ਵੀ ਸਵਾਲ ਆਇਆ ਕਰੂ, ਆਪਾਂ ਉਹਦੀ ਸਾਰੀ ਡਿਟੇਲ ਦੇਖਿਆ ਕਰਾਂਗੇ। ਓਕੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕਿਹੜੀ ਪੋਸਟ ਦੀ ਤਿਆਰੀ ਕਰ ਰਹੇ ਹੋ। ਫਿਰ ਜੇ ਜ਼ਿਆਦਾਤਰ ਬੱਚੇ ਐਕਸਾਈਜ਼ ਵਾਲੇ ਹੋਏ ਹਨਾ, ਉਸ ਤਰੀਕੇ ਨਾਲ ਆਪਾਂ ਸਾਰੇ ਟੈਸਟ ਤਿਆਰ ਕਰਾਂਗੇ, ਕਿਉਂਕਿ ਤੁਹਾਡੇ ਕਮੈਂਟ ਪੜ੍ਹ ਕੇ ਹੀ ਅਸੀਂ ਅੱਗੇ ਟੈਸਟ ਤਿਆਰ ਕਰਦੇ ਹਾਂ। ਤੇ ਜੇ ਜ਼ਿਆਦਾਤਰ ਬੱਚੇ ਬੀ ਗਰੁੱਪ ਦੇ ਹੋਏ ਤਾਂ ਉਸ ਤਰੀਕੇ ਨਾਲ, ਕਿਉਂਕਿ ਬੀ ਗਰੁੱਪ ਦੇ ਵਿੱਚ ਥੋੜ੍ਹਾ ਜਿਹਾ ਹਾਈ ਲੈਵਲ ਆਉਂਦਾ, ਸਟੇਟਮੈਂਟ ਤਰੀਕੇ ਨਾਲ ਸਵਾਲ ਬਣ ਕੇ ਆਉਂਦੇ। ਓਕੇ, ਕਮੈਂਟ ਜ਼ਰੂਰ ਕਰਿਓ, ਦੱਸਿਓ ਇਹਨਾਂ ਦੇ ਵਿੱਚੋਂ ਕਿੰਨੇ ਸਵਾਲ ਸਹੀ ਹੋਏ ਨੇ ਤੁਹਾਡੇ।